ਵਿੱਚ ਹਾਜ਼ਰ ਮਨਰੇਗਾ 'ਚ ਕੰਮ ਕਰਦੇ ਮਜ਼ਦੂਰ ਭੈਣੋ ਤੇ ਭਰਾਓ, ਮੇਰੀ ਬੇਨਤੀ ਆ, ਚਾਹ ਪਾਣੀ ਦਾ ਕੰਮ ਨਾ ਕਰੋ। ਪੰਜ ਸੱਤ ਮਿੰਟ, ਦਸ ਮਿੰਟ ਗੱਲ ਸੁਣੋ। ਜੇ ਆਪਾਂ ਸਾਰੇ ਆਏ ਆ, ਤੁਸੀਂ ਤੁਹਾਨੂੰ ਦੇਖ ਕੇ ਮਨ ਸੱਚੀ ਮੁੱਚੀ ਮੈਂ ਤੁਹਾਡਾ ਰਿਣੀ ਆ। ਏਡੀ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ ਆਈਆਂ ਔਰ ਤੁਸੀਂ ਵੀ ਐਨ ਕਿਰਤੀ ਲੋਕੀ ਪਿੰਡਾਂ 'ਚੋਂ ਆਏ ਹੋ, ਕੰਮ ਕਾਰ ਛੱਡ ਕੇ ਆਏ ਹੋ, ਆਪਣੇ ਸਾਧਨਾਂ ਰਾਹੀਂ ਆਏ ਹੋ। ਇਹ ਕੋਈ ਦੱਸਦਾ ਆ ਬਈ ਸਾਡੇ ਪੰਜਾਬ ਦੇ ਵਿੱਚ ਕੁਝ ਹੋਣ ਵਾਲਾ ਆ, ਚੰਗੀ ਹਵਾ ਵਗਣ ਵਾਲੀ ਆ। ਇਹ ਹਵਾ ਵਗਾਉਣ ਵਿੱਚ ਸਭ ਤੋਂ ਵੱਡਾ ਹਿੱਸਾ ਤੁਹਾਡਾ ਪੈਣਾ ਆ, ਕਿਉਂਕਿ ਜਿਹੜੇ ਅਸਲੀ ਧਰਤੀ ਦੇ ਨਾਲ ਜੁੜੇ ਹੋਏ ਲੋਕ ਆ, ਜਿਹੜੇ ਦਸਾਂ ਨਹੁੰ ਦੀ ਕਮਾਈ ਕਰਦੇ ਆ, ਜਿਹੜੇ ਕੋਈ ਠੱਗੀ ਠੋਰੀ ਨਹੀਂ ਕਰਦੇ, ਉਹਨਾਂ ਦੇ ਆਸਰੇ ਸਮਾਜ ਸਿਰਜਿਆ ਜਾਂਦਾ। ਤੇ ਲੱਗਦਾ ਇਹ ਆ ਵੀ ਜਿੱਦਾਂ ਦੇ ਪੰਜਾਬ ਦੇ ਇਕੱਠ ਹੋਣੇ ਸ਼ੁਰੂ ਹੋਏ ਆ, ਪੰਜਾਬ ਵਿੱਚ ਕੋਈ ਨਵੀਂ ਤਬਦੀਲੀ ਜ਼ਰੂਰ ਆਏਗੀ। ਇਹਦੇ ਲਈ ਮੈਂ ਤੁਹਾਨੂੰ ਆਪਣੇ ਵੱਲੋਂ ਪਹਿਲਾਂ ਵਧਾਈ ਦਿੰਦਾ ਵੀ ਤੁਸੀਂ ਬਹੁਤ ਵੱਡੀ ਗਿਣਤੀ 'ਚ ਆ ਕੇ ਬੈਠੇ ਹੋ। ਮਨਰੇਗਾ ਦਾ ਜ਼ਿਕਰ ਹੋਇਆ, ਮਨਰੇਗਾ ਤੇ ਕੰਮ ਕਰਦੇ ਹੋ ਤੇ ਸਾਡੇ ਨੂੰ ਸੌ ਦਿਨ ਵਾਸਤੇ ਕੰਮ ਸਰਕਾਰ ਨੇ ਦਿੱਤਾ। ਇਹ ਕਿਹਾ ਕਾਨੂੰਨ ਬਣਾਇਆ ਵੀ ਤੁਹਾਨੂੰ ਸੌ ਦਾ ਦਿਨ ਦਾ ਕੰਮ ਮਿਲੇਗਾ। ਇਹ ਕਿਉਂ ਸਰਕਾਰ ਨੇ ਮੰਨ ਲਿਆ? ਕੋਈ ਸਰਕਾਰ ਦਾਨ ਨਹੀਂ ਕਰਦੀ। ਕਿਸੇ ਸਰਕਾਰ ਦਾ ਨਾਂ ਲੈ ਲਓ, ਕਾਂਗਰਸ ਦਾ ਲੈ ਲਓ, ਅਕਾਲੀਆਂ ਦਾ ਲੈ ਲਓ, ਭਗਵੰਤ ਮਾਨ ਦਾ ਲੈ ਲਓ, ਆਪ ਦਾ, ਕੋਈ ਸਰਕਾਰ ਲੋਕਾਂ ਨੂੰ ਕਦੀ ਆਪਣੀ ਮਰਜ਼ੀ ਮੁਤਾਬਕ, ਲੋਕਾਂ ਦੀ ਮੁਤਾਬਕ ਕੁਝ ਦਿੰਦੀ ਨਹੀਂ। ਇਹਦੇ ਵਾਸਤੇ ਲੜਨਾ ਪੈਂਦਾ ਤੇ ਭਾਰਤ ਦੇ ਮਜ਼ਦੂਰ ਬੜੇ ਦੇਰ ਦੇ ਲੜਦੇ ਆ ਰਹੇ ਆ ਕਿ ਸਾਨੂੰ ਪੇਟ ਭਰਨ ਵਾਸਤੇ ਕੁਝ ਰੁਜ਼ਗਾਰ ਚਾਹੀਦਾ ਆ। ਜੇ ਰੁਜ਼ਗਾਰ ਮਿਲੇਗਾ ਤੇ ਕੁਝ ਆਮਦਨ ਹੋਏਗੀ, ਆਮਦਨ ਹੋਏਗੀ ਤੇ ਸਾਡਾ ਘਰ ਦਾ ਗੁਜ਼ਾਰਾ ਹੋਏਗਾ। ਇਹ ਬੜੀਆਂ ਲੜਾਈਆਂ, ਲੰਮੀਆਂ ਲੜਾਈਆਂ ਲੜੀਆਂ ਭਾਰਤ ਦੇ ਲੋਕਾਂ ਨੇ, ਲੇਕਿਨ ਉਹ ਲੜਾਈ ਦਾ ਇੱਕ ਥੋੜਾ ਛੋਟਾ ਜਿਹਾ ਨਤੀਜਾ ਨਿਕਲਿਆ, ਵੱਡਾ ਨਹੀਂ ਮੈਂ ਕਹਿ ਸਕਦਾ। ਉਹ ਨਿਕਲਿਆ ਨਤੀਜਾ ਵੀ ਇੱਕ ਮਨਰੇਗਾ ਦੀ ਸਕੀਮ ਸਾਡੇ ਸਾਹਮਣੇ ਆ ਗਈ। ਵੀਹ ਬਾਈ ਸਾਲ ਹੋ ਗਏ, ਜਿਵੇਂ ਕਈ ਸਾਥੀ ਦੱਸ ਰਹੇ, ਕਹਿ ਰਹੇ ਆ, ਇਹ ਮਨਰੇਗਾ ਆਇਆ ਤੇ ਲੋਕਾਂ 'ਚ ਇਹ ਗੱਲ ਬੜਾ ਵੱਡਾ ਜਿਵੇਂ ਚੁੰਬਕ ਜਾਂਦਾ, ਕੋਈ ਕਰੰਟ ਛੱਡਦਾ, ਹੌਸਲਾ ਬਣ ਗਿਆ ਵੀ ਲਓ ਸਾਡਾ ਕੰਮ ਮਿਲ ਗਿਆ, ਅਸੀਂ ਹੁਣ ਪਿੰਡਾਂ ਦੇ ਉਹ ਲੋਕ, ਔਰਤਾਂ, ਸਾਡੇ ਧੀਆਂ, ਸਾਡੇ ਭਰਾ ਹੁਣ ਪਿੰਡ ਬੈਠੇ ਕੰਮ ਕਰਨਗੇ ਤੇ ਉਹਨਾਂ ਨੂੰ ਕੁਝ ਆਮਦਨ ਹੋਣ ਲੱਗ ਪੈਗੀ। ਇਹ ਬੜਾ ਵੱਡਾ ਉੱਦਮ ਹੈ ਜਿਹੜਾ ਤੁਸੀਂ ਲੜਾਈ ਲੜ ਕੇ ਜਿੱਤਿਆ ਆ। ਲੇਕਿਨ ਕਈ ਵਾਰੀ ਇਹਦਾ ਮਸਲਾ ਬਣਦਾ ਬਈ ਜਿੰਨਾ ਕੋਈ ਮਾੜਾ ਮੋਟਾ ਮਿਲ ਗਿਆ, ਉਹਦੇ ਤੇ ਤਸੱਲੀ ਕਰਕੇ ਬਹਿ ਜਾਈਦਾ।
ਪਿੰਡਾਂ 'ਚ ਉਦਾਹਰਣ ਹੈ, ਆਮ ਤੌਰ ਤੇ ਬੰਦਾ ਚਾਹੇ ਅਚਾਰ ਨਾਲ ਰੋਟੀ ਖਾ ਕੇ ਘਰੋਂ ਆਇਆ ਹੋਵੇ, ਬਾਹਰ ਪੁੱਛੀਦਾ ਕੀ ਹਾਲ ਹੈ ਬਈ, ਫੁਲਕਾ ਛਕ ਲਿਆ? ਮੌਜਾਂ ਲੱਗੀਆਂ ਜੀ, ਉਹਨੇ ਮੌਜਾਂ ਲੱਗੀਆਂ ਦੱਸਣਾ। ਹਾਲਾਂਕਿ ਉਸ ਰੋਟੀ ਦੇ ਉੱਤੇ ਨਾ ਘੇ ਆ, ਨਾ ਉਹਦੇ ਕੋਲ ਸਬਜ਼ੀ ਆ, ਨਾ ਉਹਦੇ ਪੀਣ ਵਾਸਤੇ ਦੁੱਧ ਆ, ਪਰ ਉਹ ਕੁਦਰਤ ਦਾ ਸ਼ੁਕਰ ਕਰਦਾ ਜਾ ਰਿਹਾ ਵੀ ਮੌਜਾਂ ਲੱਗੀਆਂ ਆ, ਮੈਂ ਪਿਆਜ਼ ਨਾਲ ਰੋਟੀ ਖਾ ਕੇ ਆ ਗਿਆ। ਮੈਂ ਤੁਹਾਡੇ 'ਚ ਭਾਵਨਾ ਭਰਨ ਆਇਆ ਆਪਣੇ ਵੱਲੋਂ, ਆਪਣੀਆਂ ਧੀਆਂ ਦੇ ਮਨਾਂ 'ਚ, ਭੈਣਾਂ ਦੇ ਮਨਾਂ 'ਚ, ਤੁਹਾਡੇ ਮਨਾਂ 'ਚ, ਕਿ ਤੁਸੀਂ ਇੱਥੇ ਤਸੱਲੀ ਨਾ ਕਰੋ ਕਿ ਅਸੀਂ ਇਕੱਲੀ ਪਿਆਜ਼ ਨਾਲ ਰੋਟੀ ਖਾਣੀ ਆ। ਇਹ ਤੁਹਾਡਾ ਮਨ ਕਿਉਂ ਨਹੀਂ ਜਾਗਦਾ ਵੀ ਅਸੀਂ ਸਬਜ਼ੀ ਨਾਲ ਰੋਟੀ ਖਾਣੀ ਆ, ਅਸੀਂ ਸੌਣ ਲੱਗਿਆਂ ਨੇ ਅੱਧਾ ਕਿਲੋ ਦੁੱਧ ਪੀਆ ਕਰਨਾ, ਅਸੀਂ ਆਪਣੇ ਬੱਚੇ ਨੂੰ ਫਲ ਖਿਲਾਇਆ ਕਰਨੇ ਤਾਂ ਕਿ ਬੱਚੇ ਦਾ ਕੋਈ ਚਿਹਰਾ ਚੰਗਾ ਬਣ ਜਾਏ। ਇਹ ਮਨ ਦੇ ਵਿੱਚ ਇੱਛਾ ਪੈਦਾ ਨਹੀਂ ਕਰੋਗੇ, ਫਿਰ ਸਾਡੀ ਜ਼ਿੰਦਗੀ ਨਰਕਾਂ ਵਾਲੀ ਰਹੇਗੀ, ਜੋ ਅੱਜ ਸਾਡੀ ਹਾਲਤ ਆ। ਮੈਂ ਦੇਖ ਰਿਹਾ ਵੀ ਜੇ ਅਸਲੀ ਭਾਰਤ ਦੇਖਣਾ ਤੇ ਫਿਰ ਸਾਨੂੰ ਦੇਖ ਲਓ ਆ ਕੇ, ਆ ਭਾਰਤ ਬੈਠਾ ਅਸਲੀ। ਅਸਲੀ ਭਾਰਤ ਉਹ ਨਹੀਂ ਹੈ ਜਿਹੜਾ ਮੋਦੀ ਦੇ ਕੋਲ ਆ, ਉਹ ਲੁਟੇਰਿਆਂ ਦਾ ਭਾਰਤ ਆ। ਉਹਨਾਂ ਦੇ ਕੋਲ ਆਮਦਨਾਂ ਕਿੰਨੀਆਂ ਤੁਸੀਂ ਸੁਣ ਨਹੀਂ ਸਕਦੇ, ਇੰਨੀ ਆਮਦਨ ਉਹਨਾਂ ਦੀ। ਇੱਕ ਮੋਦੀ ਦੀ ਕੰਪਨੀ 'ਚ ਬੰਦਾ ਕਰਦਾ ਆ, ਜਿਹੜਾ ਵੱਡਾ ਅੰਬਾਨੀ ਆ, ਉਹਦਾ ਮੁੰਡਾ ਕਹਿੰਦਾ ਵੀ ਮਹੀਨੇ ਦੀ ਤਨਖਾਹ ਮੇਰੀ ਦਸ ਕਰੋੜ ਰੁਪਈਆ ਆ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਕੱਲ ਪੇਪਰਾਂ 'ਚ ਆਇਆ। ਉਹਨੂੰ ਸਵਾਲ ਕੀਤਾ ਵੀ ਤਨਖਾਹ ਕਿੰਨੀ ਆ ਤੇਰੀ? ਉਹ ਕਹਿੰਦਾ ਮੇਰੀ ਤਨਖਾਹ ਦਸ ਕਰੋੜ ਰੁਪਈਆ ਮਹੀਨੇ ਦੀ। ਜੇ ਤੁਸੀਂ ਦਸ ਕਰੋੜ ਰੁਪਈਆ ਗਿਣਨ ਵੀ ਲੱਗ ਪਓ, ਸ਼ਾਇਦ ਗਿਣਿਆ ਨਾ ਜਾਵੇ। ਉਹ ਬੰਦਾ ਸਾਡੇ ਨਾਲੋਂ ਵੱਧ ਦਿਮਾਗੀ ਨਹੀਂ, ਦਿਮਾਗੀ ਤੌਰ ਤੇ ਉਹ ਸਾਡੇ ਨਾਲੋਂ ਘਟੀਆ ਆ। ਨਾ ਉਹ ਦਸਾਂ ਨਹੁੰ ਦੀ ਕਿਰਤ ਕਰਦਾ ਆ, ਨਾ ਉਹਨੇ ਕਦੀ ਸੱਚ ਬੋਲਿਆ ਆ, ਲੇਕਿਨ ਕਿਉਂਕਿ ਉਹ ਅਮੀਰਾਂ ਦਾ ਮੁੰਡਾ ਆ, ਉਹਨੇ ਸਾਡਾ ਖੂਨ ਪੀ ਕੇ ਆਪਦੇ ਬਾਪ ਨੇ ਅਰਬਾਂ ਰੁਪਈਏ ਇਕੱਠਾ ਕਰ ਲਿਆ ਤੇ ਉਹਦਾ ਮੁੰਡਾ ਦਸ ਕਰੋੜ ਰੁਪਈਆ ਮਹੀਨੇ ਦੀ ਤਨਖਾਹ ਲੈਂਦਾ ਆ। ਲੇਕਿਨ ਅਸੀਂ ਖੁਸ਼ ਹੋਏ ਇਸ ਗੱਲ ਦੇ ਵਿੱਚ, ਚਲੋ ਸਾਨੂੰ ਸੌ ਦਿਨ ਕੰਮ ਮਿਲੇਗਾ। ਸਾਰੇ ਸਾਥੀ ਦੱਸ ਕੇ ਗਏ ਆ, ਸੌ ਦਿਨ ਕੰਮ ਨਹੀਂ ਮਿਲ ਰਿਹਾ ਤੇ ਟੱਬਰ ਦੇ ਵਿੱਚੋਂ ਇੱਕ ਬੰਦੇ ਨੂੰ ਮਿਲੇਗਾ, ਇਹ ਵੀ ਨਾਲ ਦੀ ਸ਼ਰਤ ਆ। ਇੱਕ ਟੱਬਰ ਚੋਂ ਇੱਕ ਨੂੰ ਮਿਲੇਗਾ, ਸਾਲ ਦਾ ਸੌ ਦਿਨ ਮਿਲੇਗਾ। ਔਰ ਉਹਦੇ ਵਿੱਚੋਂ ਵੀ ਇਹ ਕਿਹਾ ਵੀ ਸੌ ਦਿਨ ਦਾ ਹੱਥ ਖੜਾ ਕਰੋ ਤੁਸੀਂ, ਕਿਸੇ ਨੇ ਹੱਥ ਨਹੀਂ ਖੜਾ ਕੀਤਾ ਵੀ ਮੈਂ ਸੌ ਦਿਨ ਕੰਮ ਕੀਤਾ ਆ। ਨਹੀਂ ਮਿਲਦਾ ਨਾ, ਮੇਰੀਆਂ ਭੈਣਾਂ ਇਹ ਕਹਿ ਰਹੀਆਂ। ਇਹਦਾ ਮਾਇਨਾ ਇਹ ਆ ਵੀ ਜਿੱਥੇ ਅਸੀਂ ਅੱਜ ਪਹੁੰਚੇ ਆ, ਇਹਦੇ ਤੇ ਤਸੱਲੀ ਕਰਕੇ ਬਹਿਣ ਦੀ ਲੋੜ ਨਹੀਂ, ਇਹ ਮਨ 'ਚ ਬਹਿਣ ਦੀ ਲੋੜ ਨਹੀਂ ਵੀ ਬੜਾ ਵੱਡਾ ਕੰਮ ਹੋ ਗਿਆ। ਮੈਂ ਤਾਂ ਇਹ ਕਹੂੰਗਾ ਵੀ ਜੇ ਸਾਲ ਭਰ ਵੀ ਤੁਹਾਨੂੰ ਕੰਮ ਮਿਲੇ, ਤਨਖਾਹ ਤੁਹਾਡੀ ਇੰਨੀ ਹੋਵੇ, ਤੇ ਫੇਰ ਵੀ ਸਾਰੇ ਟੱਬਰ ਦਾ ਗੁਜ਼ਾਰਾ ਰੱਜਵੀਂ ਰੋਟੀ ਵਾਲਾ ਨਹੀਂ ਹੋ ਸਕਦਾ।
ਜੇ ਤੁਸੀਂ ਦਾਲ 'ਚ ਪਾਣੀ ਜ਼ਿਆਦਾ ਪਾ ਲੈਣਾ, ਜੇ ਤੁਸੀਂ ਸਬਜ਼ੀ ਨੂੰ ਤੜਕੇ ਲਾਉਣ ਤੋਂ ਬਿਨਾਂ ਖਾ ਲੈਣਾ, ਜੇ ਤੁਸੀਂ ਗੰਦਾ ਪਾਣੀ ਪੀ ਲੈਣਾ ਜਿਹਨਾਂ ਜਿਹਨਾਂ ਕੈਂਸਰ ਦਾ ਰੋਗ ਹੁੰਦਾ, ਇਹ ਅਲੱਗ ਗੱਲ ਆ। ਲੇਕਿਨ ਜੇ ਸ਼ੁੱਧ ਪਾਣੀ ਪੀਣਾ, ਸ਼ੁੱਧ ਖੁਰਾਕ ਖਾਣੀ ਆ, ਤਾਂ ਫਿਰ ਸਾਡੇ ਚਿਹਰੇ ਇਦਾਂ ਦੇ ਨਹੀਂ ਹੋਣੇ, ਸਾਡੇ ਚਿਹਰੇ ਖਿੜੇ ਹੋਣੇ ਚਾਹੀਦੇ ਆ। ਮੈਂ ਤਾਂ ਕਈ ਵਾਰੀ ਕਹਿੰਦਾ ਵੀ ਗਰੀਬਾਂ ਦੀਆਂ ਧੀਆਂ ਤੀਹ ਸਾਲ ਦੀਆਂ ਬੁੱਢੀਆਂ ਬਣ ਜਾਂਦੀਆਂ। ਮੈਂ ਗਰੀਬਾਂ ਦੇ ਘਰਾਂ ਵਿੱਚ ਜੰਮਿਆ, ਮੈਂ ਕੋਈ ਓਪਰੀ ਗੱਲ ਨਹੀਂ ਕਰਦਾ। ਮੈਂ ਆਪਣੀ ਮਾਂ ਦੇ ਘਰ ਰਹਿ ਕੇ ਟੁਕੜਿਆਂ ਦੇ ਜਿਹੜੀ ਖੀਰ ਬਣਦੀ ਨਾ ਟੁਕੜਿਆਂ ਦੀ, ਉਹ ਖਾਂਦਾ ਰਿਹਾ ਨਿਆਣਾ ਹੁੰਦਾ। ਤੇ ਟੁਕੜਿਆਂ ਦੀ ਖੀਰ ਖਾ ਕੇ ਮੇਰੇ ਚਿਹਰੇ ਤੇ ਕਿੱਥੋਂ ਰੰਗਤ ਆਉਣੀ ਸੀ ਬਹਿ ਕੇ। ਮੇਰਾ ਦੱਸਣ ਤੋਂ ਭਾਵ ਇਹ ਆ ਬਈ ਜੇ ਚੰਗੀ ਖੁਰਾਕ ਨਹੀਂ ਮਿਲਦੀ, ਕੋਈ ਸਾਨੂੰ ਨਹੀਂ ਆਸਰਾ ਮਿਲਦਾ, ਜੇ ਸਾਲ ਪਰ ਸੌ ਦਿਨ ਵੀ ਕੰਮ ਮਿਲ ਜਾਏ ਤੇ ਤਾਂ ਵੀ ਨਹੀਂ ਗੁਜ਼ਾਰਾ ਹੁੰਦਾ। ਇੱਥੇ ਤਾਂ ਸੌ ਦਿਨ ਵੀ ਕੰਮ ਕਰਨ ਵਾਸਤੇ ਨਹੀਂ ਮਿਲਦਾ। ਔਰ ਅਸੀਂ ਆਪਣੀ ਜੇ ਤਸੱਲੀ ਕਰਕੇ ਬਹਿ ਜਾਈਏ ਤੇ ਮੇਰਾ ਖਿਆਲ ਹੈ ਵੀ ਸਾਨੂੰ ਤਸੱਲੀ ਨਹੀਂ ਕਰਨੀ ਚਾਹੀਦੀ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਉਹ ਇਹ ਆ ਕਿ ਜਿਹੜਾ ਸਾਡਾ ਚਿਹਰੇ ਦੱਸਦੇ ਅਸੀਂ ਕਿੱਦਾਂ ਦੇ ਲੋਕ ਆ। ਅਸੀਂ ਉਹ ਲੋਕ ਆ ਜਿਹੜਾ ਪੇਟ ਭਰ ਕੇ ਰੋਟੀ ਨਹੀਂ ਖਾ ਸਕਦਾ, ਜਿਹਦੇ ਘਰਾਂ 'ਚ ਕਦੀ ਦੋ ਕਿਲੋ ਸੇਬ ਨਹੀਂ ਆਏ ਆਪਣੇ ਬੱਚਿਆਂ ਦੇ ਮੂੰਹ ਨੂੰ ਪਾ ਸਕੇ। ਸਾਡੀ ਮਾਂ, ਸਾਡੀ ਧੀ, ਸਾਡੀ ਭੈਣ ਜਦੋਂ ਰਾਤ ਨੂੰ ਦਾਲ ਦਿੰਦੀ ਨਾ ਆਪਣੇ ਭਰਾ ਨੂੰ, ਆਪਣੇ ਪਤੀ ਨੂੰ, ਤੇ ਚਾਰ ਚਮਚੇ ਘਿਓ ਦੇ ਪਾ ਕੇ ਨਹੀਂ ਦੇ ਸਕਦੀ ਤਾਂ ਕਿ ਦਿਨ ਦਾ ਥੱਕਿਆ ਆਇਆ, ਇਹ ਘਿਓ ਖਾ ਕੇ ਸਵੇਰੇ ਕਰਨ ਜੋਗਾ ਹੋ ਜਾਏ ਕੰਮ। ਤੇ ਚਾਹੀਦਾ ਤਾਂ ਉਸ ਕੁੜੀ ਨੂੰ ਵੀ ਆ ਘੇ ਖਾਣਾ ਜਿਹੜੀ ਸਵੇਰ ਤੋਂ ਲੈ ਕੇ ਗਈ ਆ ਤੇ ਰਾਤ ਤਾਈਂ ਧੁੱਪ ਦੇ ਵਿੱਚ ਕੰਮ ਕਰਕੇ ਵਾਪਸ ਮੁੜ ਆਈ ਆ। ਔਰ ਸਾਡੀ ਤਾਂ ਹਾਲਤ ਗਰੀਬਾਂ ਦੀ ਇਹ ਆ ਵੀ ਜੇ ਹਨੇਰੀ ਆ ਜਾਏ, ਦਰਖਤ ਟੁੱਟ ਕੇ ਆ ਜਾਂਦੇ ਨਾ, ਥੱਲੇ ਦਰਖਤ ਡਿੱਗ ਪੈਂਦੇ ਆ। ਤੇ ਮੈਂ ਕਈ ਵਾਰੀ ਪਾਰਟੀ ਦੀ ਕਾਰ ਆ ਮੇਰੀ ਆਪਣੀ ਨਹੀਂ, ਜਾਣਾ ਕਿਤੇ ਜਲਸਾ ਕਰਨ, ਜਦੋਂ ਵਾਪਸ ਮੁੜਦਾ ਹਨੇਰੀ ਤੋਂ ਤੇ ਸਾਰਾ ਸੜਕਾਂ ਖਾਲੀ ਪਈਆਂ ਹੁੰਦੀਆਂ, ਕੋਈ ਲੱਕੜੀ ਨਹੀਂ ਪਈ ਹੁੰਦੀ। ਕਿਉਂ? ਗਰੀਬ ਧੀਆਂ ਨੇ ਭੱਜ ਕੇ ਆ ਕੇ ਬਾਲਣ ਚੁੱਕ ਕੇ ਘਰ ਨੂੰ ਲੈ ਗਈਆਂ। ਲੈ ਕਿਹੜਾ ਧੰਦਾ ਆ ਇਹ? ਬਾਲਣ ਕੋਈ ਖਾਣ ਵਾਲੀ ਚੀਜ਼ ਨਹੀਂ ਹੈ, ਬਾਲਣ ਤਾਂ ਰੋਟੀ ਬਣਾਉਣੀ ਨਾ। ਲੇਕਿਨ ਸਾਡੀਆਂ ਜਵਾਨ ਧੀਆਂ ਜਿਨ੍ਹਾਂ ਨੂੰ ਘਰੋਂ ਬਾਹਰ ਭੇਜਣ ਨੂੰ ਜੀ ਨਹੀਂ ਕਰਦਾ, ਉਹ ਕੁੜੀਆਂ ਸਾਡੀਆਂ ਸੜਕ ਤੇ ਜਿਹੜਾ ਖਿਲਰਿਆ ਬਾਲਣ ਆ ਨਾ, ਉਹ ਚੁੱਕ ਕੇ ਸਮਝਦੀਆਂ ਬੜਾ ਵੱਡਾ ਕੰਮ ਕਰਕੇ ਆ ਗਈ ਮੈਂ, ਜੋ ਬਾਲਣ ਇਕੱਠਾ ਕਰ ਲਿਆ। ਇਹ ਸਾਡੀ ਜ਼ਿੰਦਗੀ ਬਣਾ ਦਿੱਤੀ ਆ ਭਾਰਤ ਦੇ ਸਰਮਾਏਦਾਰਾਂ ਨੇ, ਭਾਰਤ ਦੇ ਲੁਟੇਰਿਆਂ ਨੇ। ਔਰ ਇਹ ਜ਼ਿੰਦਗੀ ਬਾਰੇ ਮੈਂ ਪੁਰਾਣਾ ਕਾਲਜ ਦੇ ਵੇਲੇ ਦਾ ਮੈਂ ਸੁਣਦਾ ਸਾਂ ਇਨਕਲਾਬੀਆਂ ਦਾ ਗੀਤ, ਇੱਕ ਮੈਨੂੰ ਗੀਤ ਦਿਮਾਗ 'ਚ ਆਉਂਦਾ ਮੇਰੇ ਬੈਠੇ, ਅਮੀਰਾਂ ਦੀ ਦੁਨੀਆ ਹੈ ਖੁਸ਼ੀਆਂ ਮਨਾਉਂਦੀ, ਪਰ ਪੇਟ ਮੇਰਾ ਹੈ ਰੋਟੀ ਤੋਂ ਖਾਲੀ।
ਅਮੀਰਾਂ ਦੀ ਦੁਨੀਆ ਹੈ ਖੁਸ਼ੀਆਂ ਮਨਾਉਂਦੀ, ਪਰ ਪੇਟ ਮੇਰਾ ਹੈ ਰੋਟੀ ਤੋਂ ਖਾਲੀ। ਤਨ ਤੇ ਨਾ ਕੱਪੜਾ ਛਾਈ ਕੰਗਾਲੀ, ਸਾਡੀ ਗਰੀਬਾਂ ਦੀ ਦੁਨੀਆ ਨਿਰਾਲੀ। ਮਹਿਲ ਮਾੜੀਆਂ ਸਭ ਮੈਂ ਹੀ ਉਸਾਰੇ, ਮਹਿਲ ਮਾੜੀਆਂ ਸਭ ਮੈਂ ਹੀ ਉਸਾਰੇ, ਰਾਤਾਂ ਮੈਂ ਕੱਟਦਾ ਹਾਂ ਸੜਕਾਂ ਕਿਨਾਰੇ। ਕੱਪੜੇ ਦੀ ਥਾਂ ਮੈਂ ਕੱਪੜੇ ਦੀ ਥਾਂ ਮੈਂ ਚਮੜੀ ਹੰਢਾਵਾਂ, ਚਮੜੀ ਹੀ ਮੇਰਾ ਲੇਫ ਨਿਹਾਲੀ। ਅਮੀਰਾਂ ਦੀ ਦੁਨੀਆ ਹੈ ਖੁਸ਼ੀਆਂ ਮਨਾਉਂਦੀ, ਪਰ ਪੇਟ ਮੇਰਾ ਹੈ ਰੋਟੀ ਤੋਂ ਖਾਲੀ। ਮੇਰਾ ਭਾਵ ਕਹਿਣ ਤੋਂ ਅਸੀਂ ਉਸ ਤਬਕੇ ਚੋਂ ਆਏ ਹਾਂ, ਦਲਤਾਂ ਚੋਂ ਆਏ ਹਾਂ, ਗਰੀਬ ਕਿਸਾਨਾਂ ਚੋਂ ਆਏ ਹਾਂ, ਪਿੰਡ ਦੀਆਂ ਨਾਮ ਜਾਂ ਜਿਹੜਿਆਂ ਕਥਨ ਨੀਵੀਆਂ ਜਾਤੀਆਂ ਕਹੀਆਂ ਜਾਂਦੀਆਂ ਸਾਨੂੰ, ਉਹਨਾਂ ਵਿੱਚੋਂ ਆਏ ਹਾਂ। ਤੇ ਉਹਨਾਂ ਵਿੱਚੋਂ ਆ ਕੇ ਸਾਡੇ ਚਿਹਰੇ ਨਹੀਂ ਖਿੜਦੇ, ਕਿਉਂਕਿ ਸਾਨੂੰ ਗੁਜ਼ਾਰੇ ਜੋਗੀ ਤਨਖਾਹ ਨਹੀਂ ਮਿਲਦੀ। ਇਸ ਲਈ ਮੈਂ ਤੁਹਾਨੂੰ ਬੇਨਤੀ ਇਹ ਕਰਨੀ ਆ ਕਿ ਇਸ ਲਈ ਲੜੋ ਕਿ ਸੌ ਦਿਨ ਕੰਮ ਮਿਲੇ, ਇਸ ਲਈ ਲੜੋ ਤਨਖਾਹ ਸੱਤ ਸੌ ਰੁਪਈਆ ਹੋਵੇ, ਲੇਕਿਨ ਇਸ ਲਈ ਵੀ ਲੜੋ ਕਿ ਟੱਬਰ ਦੇ ਵਿੱਚ ਜਿੰਨੇ ਜੀ ਕੰਮ ਕਰਨ ਵਾਲੇ ਆ ਸਾਰਿਆਂ ਨੂੰ ਕੰਮ ਸਾਲ ਭਰ ਦਾ ਮਿਲੇ। ਇਸ ਲਈ ਲੜੋ ਜੇ ਸਾਰੇ ਟੱਬਰ ਦੇ ਕੰਮ ਕਰਨ ਵਾਲੇ ਜੀ ਜਿਹੜੇ ਕੰਮ ਕਰ ਸਕਦੇ ਆ ਉਹ ਕੰਮ ਕਰਨ, ਉਹਨਾਂ ਦੀ ਦਿਹਾੜੀ ਅੱਜ ਦੇ ਮੁਤਾਬਕ ਸੱਤ ਸੌ ਹੋ ਜਾਏ ਜਿੰਨੀ ਕੁ ਮੰਗ ਕੀਤੀ ਆ, ਫਿਰ ਕਾਰਾਂ ਤਾਂ ਨਹੀਂ ਆਉਣਗੀਆਂ ਤੁਹਾਡੇ ਕੋਲ, ਮੈਂ ਇਹ ਤਾਂ ਨਹੀਂ ਕਹਿੰਦਾ, ਪਰ ਫਿਰ ਤੁਸੀਂ ਰੱਜ ਕੇ ਰੋਟੀ ਖਾ ਕੇ ਆਪਣੇ ਪਰਿਵਾਰ ਲਈ ਚਾਰ ਕਮਰੇ ਵੀ ਬਣਾ ਸਕੋਗੇ। ਜਿਹੜੀਆਂ ਬੁੱਢੀਆਂ ਮਾਵਾਂ ਸੜਕਾਂ ਤੇ ਦੇਖਦਾ ਨਾ ਮੈਂ ਕੰਮ ਕਰਦੀਆਂ, ਉਹ ਬੁੱਢੀਆਂ ਮਾਵਾਂ ਘਰ 'ਚ ਪੱਖੇ ਦੇ ਥੱਲੇ ਪਿਆ ਹੋਇਆ ਕਰਨਗੀਆਂ ਤਾਂ ਕਿ ਉਹਨਾਂ ਨੂੰ ਪੇਟ ਭਰ ਕੇ ਗੁਜ਼ਾਰਾ ਭੱਤਾ ਬੈਠੀ ਨੂੰ ਮਿਲਦਾ ਹੋਵੇ, ਉਹਨੂੰ ਸੜਕ ਤੇ ਨਾ ਜਾਣਾ ਪਵੇ। ਜਦੋਂ ਕੋਈ ਬੁੱਢਾ ਬੰਦਾ ਰਕਸ਼ਾ ਚਲਾਉਂਦਾ, ਜਦੋਂ ਬੁੱਢਾ ਬੰਦਾ ਨਹਿਰ ਦੇ ਕੰਢੇ ਘਾਹ ਖੋਦਦਾ, ਲੱਗਦਾ ਇਹਦੀ ਉਮਰ ਘਾਹ ਖੋਤਣ ਦੀ ਨਹੀਂ ਹੈ, ਇਹਦੀ ਉਮਰ ਤਾਂ ਹੁਣ ਮੰਜੇ ਤੇ ਆਰਾਮ ਕਰਨ ਦੀ ਆ, ਪਰ ਕਿਉਂਕਿ ਪੇਟ ਰੋਟੀ ਮੰਗਦਾ ਇਸ ਲਈ ਇੱਥੇ ਆ ਕੇ ਕੰਮ ਕਰਦਾ ਆ। ਇਸ ਲਈ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮਨਰੇਗਾ ਵਰਕਰ ਯੂਨੀਅਨ ਜਿਹੜੀ ਬਣਾਈ ਆ ਤੁਸੀਂ, ਇਹ ਇੱਕ ਪੰਜਾਬ ਦੇ ਵਿੱਚ ਵੱਡਾ ਕਦਮ ਆ, ਬਹੁਤ ਵੱਡਾ। ਕਈ ਲੋਕੀ ਯੂਨੀਅਨਾਂ ਬਣਾਉਂਦੇ ਆ ਲੁੱਟਣ ਵਾਸਤੇ ਲੋਕਾਂ ਦੀਆਂ। ਤੁਹਾਨੂੰ ਸੌ ਰੁਪਈਆ ਦਵਾਇਆ, ਦਸ ਰੁਪਏ ਮੈਨੂੰ ਦਿਓ, ਵੀਹ ਰੁਪਏ, ਪੰਜਾਹ ਰੁਪਏ ਦਵਾਇਆ, ਪੱਚੀ ਮੈਨੂੰ ਦਿਓ, ਜਾਂ ਫਿਰ ਇੱਦਾਂ ਵੀ ਪੈਸੇ ਇਕੱਠੇ ਕਰਕੇ ਲੋਕੀ ਬਹੁਤ ਵੱਡਾ ਧੰਦਾ ਬਣਾ ਲਿਆ ਕੁਝ ਲੋਕਾਂ ਨੇ। ਪਰ ਮੈਂ ਤੁਹਾਨੂੰ ਇਸ ਲਾਲ ਝੰਡੇ ਦੀ ਕਸਮ ਖਾ ਕੇ ਕਹਿਣਾ ਤੇ ਤੁਹਾਡੇ ਮਨ 'ਚ ਵੀ ਕਸਮ ਦਵਾਉਣੀ ਚਾਹੁੰਦਾ ਕਿ ਇਹ ਲਾਲ ਝੰਡਾ ਨਿੱਜ ਲਈ ਨਹੀਂ ਲੜਦਾ, ਇਹ ਲਾਲ ਝੰਡਾ ਲੋਕਾਂ ਲਈ ਲੜਦਾ, ਇਹ ਲਾਲ ਝੰਡਾ ਭਾਈ ਲਾਲੋ ਲਈ ਲੜਦਾ, ਇਹ ਉਹਨਾਂ ਧੀਆਂ ਲਈ ਲੜਦਾ ਜਿਹੜੀਆਂ ਧੀਆਂ ਨੰਗੇ ਪੈਰ ਜਾ ਕੇ ਭਖੜਿਆਂ ਵਾਲੇ ਖੇਤਾਂ ਵਿੱਚ ਜਾ ਕੇ ਕੰਮ ਕਰਦੀਆਂ। ਇਹ ਉਹਨਾਂ ਬਜ਼ੁਰਗਾਂ ਲਈ ਲੜਦਾ ਜਿਹੜਾ ਪੇਟ ਭਰਨ ਵਾਸਤੇ ਮਨਰੇਗਾ ਦਾ ਕੰਮ ਕਰਦੇ ਆ। ਇੱਕ ਨਵੇਂ ਪੈਸੇ ਦੀ ਬੇਈਮਾਨੀ ਹੋਵੇ ਸ਼ਿਕਾਇਤ ਕਰਿਓ, ਅਸੀਂ ਤੁਹਾਡੀ ਯੂਨੀਅਨ ਦਾ ਕੰਮ ਛੱਡ ਕੇ ਚਲੇ ਜਾਵਾਂਗੇ, ਇਹ ਧੰਦਾ ਨਹੀਂ ਕਰਾਂਗੇ।
ਅਸੀਂ ਇਦਾਂ ਦੀ ਇੱਕ ਇਮਾਨਦਾਰ ਯੂਨੀਅਨ ਪੰਜਾਬ 'ਚ ਖੜੀ ਕਰਨੀ ਚਾਹੁੰਦੇ ਆ। ਤੁਹਾਡੇ ਅੱਗੇ ਸਰਪੰਚ ਲਾਇਆ ਨੌਜਵਾਨ, ਇਹ ਪਿੰਡ ਦੇ ਸਰਪੰਚ ਆ ਔਰ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ। ਲੇਕਿਨ ਇਹ ਕਿਹਾ ਵੀ ਨਹੀਂ, ਜ਼ਿੰਮੇਵਾਰੀਆਂ ਘਰ ਦੀਆਂ ਦੁਨੀਆ ਨਿਭਾਉਂਦੀ ਆ। ਗੋਬਿੰਦ ਸਿੰਘ ਨੇ ਕਿਹੜਾ ਘਰ ਦੀਆਂ ਜ਼ਿੰਮੇਵਾਰੀਆਂ ਨਿਭਾ ਕੇ ਬੱਚੇ ਵਾਰੇ ਸਨ, ਲੋਕਾਂ ਤੋਂ ਬੱਚੇ ਵਾਰੇ ਸਨ ਨਾ। ਤੇ ਤੈਨੂੰ ਵੀ ਦੀਪਕ ਚਾਹੀਦਾ ਆ, ਘਰ ਦੀਆਂ ਜ਼ਿੰਮੇਵਾਰੀਆਂ ਘਟਾ ਕੇ ਲੋਕਾਂ ਦੀਆਂ ਜ਼ਿੰਮੇਵਾਰੀਆਂ ਨਿਭਾ ਦੇ। ਇਹ ਦੀਪਕ ਧਵਨ ਬਿਨਾਂ ਦੀਪਕ ਸਾਡਾ ਹੈ ਦੀਪਕ ਠਾਕਰ, ਇੱਕ ਦੀਪਕ ਧਵਨ ਦਾ ਨਾਂ ਚੇਤੇ ਆ ਜਾਂਦਾ ਮੇਰੇ ਮਿੱਤਰ ਦਾ, ਉਹਨੂੰ ਅੱਤਵਾਦੀਆਂ ਨੇ ਸ਼ਹੀਦ ਕਰ ਦਿੱਤਾ ਸੀ। ਮੇਰਾ ਮਿੱਤਰ ਸੀ, ਉਹ ਮੇਰੀ ਉਮਰ ਦਾ ਸੀ। ਇਹ ਦੀਪਕ ਠਾਕਰ ਰਾਤ ਦਿਨੇ ਆਪਣੇ ਘਰ ਨੂੰ ਤਿਆਗ ਕੇ ਲੋਕਾਂ ਲਈ ਤੁਰ ਪਿਆ। ਔਰ ਮੈਨੂੰ ਇਦਾਂ ਲੱਗਦਾ ਵੀ ਜਿੱਦਾਂ ਦੀ ਇਮਾਨਦਾਰੀ ਨਾਲ ਤੁਰੇ ਆ ਸਾਡੇ ਸਾਥੀ, ਆਉਣ ਵਾਲੇ ਥੋੜੇ ਦਿਨਾਂ ਦੇ ਦੌਰਾਨ ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ ਮਨਰੇਗਾ ਯੂਨੀਅਨ ਬਣ ਜਾਏਗੀ ਤੁਹਾਡੀ। ਇਹਦੇ ਲਈ ਮੈਂ ਤੁਹਾਨੂੰ ਫਿਰ ਦੁਬਾਰਾ ਵਧਾਈ ਦੇਣ ਵਾਸਤੇ ਆਵਾਂਗਾ। ਆ ਧਰਮਿੰਦਰ ਬੋਲ ਕੇ ਗਿਆ, ਧਰਮਿੰਦਰ ਛੋਟੀ ਜਿਹੀ ਉਮਰ ਦਾ ਮੁੰਡਾ ਤੁਹਾਡੇ ਸਾਹਮਣੇ ਬੋਲਿਆ। ਇਹਨੂੰ ਸਜ਼ਾ ਹੋਈ ਆ ਲੋਕਾਂ ਲਈ ਲੜਦਿਆਂ ਕਾਰਨ, ਕਿਉਂਕਿ ਇਹ ਲੜਦਾ ਆ ਮਨਰੇਗਾ ਵਾਲਿਆਂ ਵਾਸਤੇ, ਇਹ ਲੜਦਾ ਜਿਹੜੇ ਜ਼ਮੀਨ ਚੋਂ ਰੇਤਾ ਕੱਢ ਕੇ ਸਾਡੇ ਘਰ ਢਾਉਂਦੇ ਆ ਉਹਨਾਂ ਦੇ ਖਿਲਾਫ ਗੁੰਡਾਗਰਦੀ ਕਰਦੇ ਆ। ਇਹਦੇ ਤੇ ਕੇਸ ਵੀ ਆ ਤੇ ਇੱਕ ਕੇਸ ਚੋਂ ਇਹਨਾਂ ਨੂੰ ਸਜ਼ਾ ਹੋ ਚੁੱਕੀ ਦੋਨਾਂ ਨੂੰ। ਹੁਣ ਇਹ ਸਜ਼ਾ ਤੋਂ ਬਾਹਰ ਆ ਬੇਲ ਤੇ। ਸਜ਼ਾ ਚੋਰੀ ਕਰਕੇ ਨਹੀਂ ਹੋਈ, ਸਜ਼ਾ ਹੋਈ ਆ ਵੀ ਤੂੰ ਮਨਰੇਗਾ ਮਜ਼ਦੂਰਾਂ ਵਾਸਤੇ ਕਦੋਂ ਲੜਦਾ ਆ। ਔਰ ਫੈਸਲਾ ਕੀਤਾ ਬਈ ਸਜ਼ਾ ਹੋਣੀ ਤਾਂ ਛੋਟੀ ਗੱਲ ਆ, ਇਹ ਸਾਰੇ ਲੋਕੀ ਵਾਅਦਾ ਕਰਕੇ ਆਏ ਆ, ਜੇ ਲੋਕਾਂ ਲਈ ਲੜਦੇ ਆ ਫਾਂਸੀ ਵੀ ਚੜ੍ਹਨਾ ਪੈ ਜਾਣਾ ਭਗਤ ਸਿੰਘ ਆਂਗਰ, ਤੇ ਤੁਹਾਨੂੰ ਸ਼ਿਕਾਇਤ ਨਹੀਂ ਮਿਲੇਗੀ ਕਿ ਸਾਡਾ ਬੰਦਾ ਕੋਈ ਫਾਂਸੀ ਚੜ੍ਹਨ ਤੋਂ ਵੀ ਪਰੇਸ਼ਾਨ ਹੋ ਕੇ ਬੈਠਾ ਆ, ਉਹ ਇਹ ਚੜ੍ਹਨ ਵਾਸਤੇ ਵੀ ਤਿਆਰ ਰਹੇਗਾ। ਇਹ ਰਾਹ ਹੀ ਇਦਾਂ ਦਾ ਆ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਫੈਸਲਾ ਕੀਤਾ, ਇਹ ਕਾਮਰੇਡ ਸਾਡਾ ਬਠਿੰਡੇ ਵਾਲਾ ਕਾਮਰੇਡ ਤੁਹਾਡੇ ਸਾਹਮਣੇ ਆ, ਸਾਰੇ ਜ਼ਿਲ੍ਹਿਆਂ ਚੋਂ ਆਇਓ, ਮੈਂ ਇਕੱਲੇ ਇਕੱਲੇ ਦਾ ਜ਼ਿਕਰ ਨਹੀਂ ਕਰਦਾ, ਸਾਰੇ ਲੋਕਾਂ ਲਈ ਲੜਨ ਵਾਲੇ ਲੋਕ ਆ, ਮੁਕਤਸਰ ਵਾਲੇ, ਫਰੀਦਕੋਟ ਵਾਲੇ, ਕੋਟਕਪੂਰੇ ਵਾਲੇ, ਜਿੰਨੇ ਵੀ ਆਏ ਹੋ, ਫਾਜ਼ਿਲਕਾ ਵਾਲੇ, ਇਹ ਲੋਕ ਲੜਨ ਵਾਲੇ ਆ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਦਾ, ਯੂਨੀਅਨ ਨੂੰ ਤਕੜੀ ਕਰੋ, ਜਿਹੜੇ ਬੰਦੇ ਅੱਜ ਨਹੀਂ ਆਏ ਉਹਨਾਂ ਨੂੰ ਨਾਲ ਜੋੜੋ, ਉਹਨਾਂ ਨੂੰ ਯੂਨੀਅਨ ਦੇ ਮੈਂਬਰ ਬਣਾਓ, ਔਰ ਫੇਰ ਜਦੋਂ ਸੱਦਾ ਆਉਂਦਾ ਵੀ ਧਰਨਾ ਮਾਰ ਕੇ ਬਹਿਣਾ, ਫੇਰ ਇੱਦਾਂ ਸਮਝੋ ਵੀ ਸਾਡਾ ਦਿਨ ਰਾਤ ਉੱਥੇ ਹੀ ਗੁਜ਼ਰਨਾ ਚਾਹੀਦਾ, ਫਿਰ ਧਰਨਾ ਮਾਰ ਕੇ ਬਹਿ ਜਾਓ। ਜੇ ਪੰਜਾਬ ਦੇ ਲੱਖਾਂ ਲੋਕ ਧਰਨਾ ਮਾਰ ਕੇ ਬਹਿ ਜਾਣਗੇ ਤਾਂ ਫਿਰ ਵਾਅਦਾ ਕਰਦਾ ਵੀ ਸਰਕਾਰਾਂ ਤੁਹਾਡੇ ਬੜੇ ਵੱਡੇ ਮਸਲੇ ਹੱਲ ਕਰਨ ਲਈ ਸਹਿਮਤ ਹੋ ਸਕਦੀਆਂ, ਵੀ ਲੜੇ ਨਾ ਤੇ ਫਿਰ ਕੋਈ ਸਹਿਮਤ ਹੋਣ ਨੂੰ ਤਿਆਰ ਨਹੀਂ ਹੋਏਗਾ। ਇਹ ਮੇਰੀ ਬੇਨਤੀ ਆ ਵੀ ਇੱਦਾਂ ਮਨ ਬਣਾਓ ਲੜਾਈ ਦੀ ਤਿਆਰੀ ਦਾ, ਇਹ ਬੜੀ ਜ਼ਰੂਰੀ ਆ। ਜੇ ਮਨਰੇਗਾ ਬੰਦ ਹੋ ਗਿਆ, ਸਾਡੀ ਤਾਂ ਮੰਗ ਹੈ ਨਾ ਸਾਲ ਦਾ ਕੰਮ ਮਿਲੇ, ਸਾਰੇ ਟੱਬਰ ਨੂੰ ਕੰਮ ਮਿਲੇ, ਉਹ ਕਹਿੰਦੇ ਆ ਵੀ ਇਹ ਕੰਮ ਵੀ ਬੰਦ ਕਰ ਦੇਣਾ।
ਔਰ ਫੇਰ ਇਕੱਲਾ ਮਨਰੇਗਾ ਮਜ਼ਦੂਰਾਂ ਦਾ ਕੰਮ ਬੰਦ ਥੋੜ੍ਹਾ ਹੋਣਾ, ਫੇਰ ਪਿੰਡਾਂ 'ਚ ਭੁੱਖਮਰੀ ਫੈਲ ਜਾਏਗੀ। ਆ ਜਿਹੜੀਆਂ ਸੜਕਾਂ ਬਣਦੀਆਂ ਨਾ, ਬੜੇ ਬੜੇ ਪੁਲ ਬਣਦੇ ਆ ਸੜਕਾਂ ਵਾਲੇ, ਇਹਨਾਂ ਨੇ ਪੰਜਾਬ ਦੇ ਡੇਢ ਸੌ ਪਿੰਡ ਉਜਾੜ ਦੇਣਾ, ਡੇਢ ਸੌ। ਸੜਕ ਲੰਘ ਗਈ ਆ, ਜ਼ਮੀਨ ਵੇਚ ਦਿੱਤੀ ਆ, ਕਿਸਾਨ ਨੂੰ ਪੈਸੇ ਮਿਲ ਗਏ ਆ, ਕਈਆਂ ਨੂੰ ਨਹੀਂ ਮਿਲੇ, ਲੇਕਿਨ ਉਹ ਪੈਸੇ ਖਰਚੇ ਜਾਣੇ ਆ। ਖਰਚੇ ਜਾਣ ਤੋਂ ਬਾਅਦ ਉਹੀ ਕਿਸਾਨ ਸੜਕਾਂ ਤੇ ਰੁਲੇਗਾ, ਰੁਜ਼ਗਾਰ ਨਹੀਂ ਮਿਲੇਗਾ। ਔਰ ਪਿੰਡਾਂ 'ਚ ਲੋਕੀ ਫੇਰ ਕਿਉਂ ਵਸਾਂਗੇ ਜੇ ਪਿੰਡ ਦੀ ਖੇਤੀਬਾੜੀ ਨਹੀਂ, ਪਿੰਡ 'ਚ ਕੋਈ ਦੁਕਾਨ ਨਹੀਂ ਕਰਦਾ, ਪਿੰਡ 'ਚ ਕੋਈ ਕੰਮ ਨਹੀਂ ਮਿਲਦਾ, ਫਿਰ ਅਸੀਂ ਲੋਕੀ ਕੀ ਕਰਾਂਗੇ? ਫਿਰ ਭੁੱਖ ਦਾ ਸ਼ਿਕਾਰ ਹੋਵਾਂਗੇ ਨਾ। ਪੰਜਾਬ ਉੱਜੜ ਰਿਹਾ ਸਾਰਾ। ਭਗਵੰਤ ਮਾਨ ਤਾੜੀਆਂ ਮਾਰਦਾ, ਲੋਕਾਂ ਨੂੰ ਲਤੀਫੇ ਸੁਣਾਉਂਦਾ, ਹਸਾਉਂਦਾ ਬੇਈਮਾਨ। ਔਰ ਦਿੱਲੀ ਵਾਲਾ ਮੋਦੀ ਆ, ਐਡਾ ਠੱਗ ਆ, ਦੁਨੀਆ ਦੀਆਂ ਸੈਰਾਂ ਕਰਦਾ, ਪਰ ਉਹਨੂੰ ਆਪਣੇ ਗਰੀਬ ਲੋਕਾਂ ਦੀ ਗੱਲ ਸੁਣਨ ਦਾ ਵਿਹਲ ਨਹੀਂ। ਔਰ ਇੰਨਾ ਉਹ
ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਹਾਂ, ਉਹਦਾ ਨਾਰਾ ਵੀ ਦੁੱਕੀ ਤਿੱਕੀ ਚੱਕ ਦੇਵਾਂਗੇ, ਧੌਣ ਤੇ ਗੋਡਾ ਰੱਖ ਦੇਵਾਂਗੇ। ਪਰ ਇਹਦੇ ਲਈ ਜ਼ਰੂਰੀ ਇਹ ਆ ਲੋਕਾਂ ਦਾ ਏਕਾ ਹੋਣਾ। ਹੁਕਮਰਾਨ ਬੜਾ ਬੇਈਮਾਨ ਆ, ਦਿੱਲੀ ਦਾ ਰਾਜ ਕਰਨ ਵਾਲਾ ਮੋਦੀ ਬੜਾ ਹੰਕਾਰਿਆ ਆ, ਉਹ ਕੋਈ ਗੱਲੇ ਨਹੀਂ ਕਰਦਾ ਲੋਕਾਂ ਦੀ। ਉਹ ਕਹਿੰਦਾ ਮੈਂ ਤਾਂ ਦੁਨੀਆ ਦਾ ਦੇਸ਼ ਘੁੰਮਦਾ ਆ, ਮੈਂ ਤਾਂ ਇੱਥੇ ਇਦਾਂ ਦਾ ਰਾਜ ਲਿਆਉਣਾ ਆ ਜਿੱਥੇ ਮੇਰੀ ਮਰਜ਼ੀ ਦੇ ਲੋਕੀ ਵਸਣ। ਜਿਹੜਾ ਦਲਿਤ ਦਲਿਤ ਲੋਕੋ, ਜਿਹੜੀ ਗੱਲ ਦੇ ਖਿਲਾਫ ਸਤਿਗੁਰੂ ਰਵਿਦਾਸ ਜੀ ਲੜੇ, ਜਿਹੜੀ ਗੱਲ ਵਾਸਤੇ ਬਾਬਾ ਨਾਨਕ ਜੀ ਲੜੇ, ਸਾਡੀ ਜਾਤ ਪਾਤ ਨਾ ਕੋਈ ਵੀ ਨਿੰਦੇ, ਸਾਨੂੰ ਜਾਤ ਦਾ ਨਾਂ ਲੈ ਕੇ ਗਾਲ ਨਾ ਕੱਢੇ, ਸਾਨੂੰ ਜਾਤ ਦਾ ਨਾਂ ਲੈ ਕੇ ਕੋਈ ਭਾਂਡਾ ਨਾ ਕਵੇ ਆਪਣਾ ਲੈ ਕੇ ਆ। ਲੇਕਿਨ ਇਹ ਮੋਦੀ ਬੇਈਮਾਨ ਸਾਨੂੰ ਫੇਰ ਮੁੜ ਕੇ ਮਨੂਵਾਦ 'ਚ ਲੈ ਕੇ ਜਾਣਾ ਚਾਹੁੰਦਾ ਆ। ਜੇ ਮਨੂਵਾਦ 'ਚ ਲੈ ਗਿਆ ਨਾ ਮੁੜ ਕੇ ਦੁਬਾਰਾ, ਫੇਰ ਜੇ ਗਰੀਬ ਆਦਮੀ ਤੁਰਿਆ ਜਾਏਗਾ ਨਾ ਦਲਿਤ, ਉਹਦੇ ਕੰਨਾਂ ਵਿੱਚ ਸਿੱਕਾ ਪਾ ਦਿੱਤਾ ਜਾਏਗਾ ਤਾਂ ਕਿ ਗਿਆਨ ਦੀ ਗੱਲ ਨਾ ਸੁਣੇ ਉਹ। ਜੇ ਕਿਸੇ ਦਲਿਤ ਦੀ ਬਾਂਹ ਲੱਗ ਜਾਏ ਉੱਚ ਜਾਤੀ ਦੇ ਬੰਦੇ ਦੇ ਨਾਲ, ਉੱਚ ਜਾਤੀ ਦੇ ਬੰਦੇ ਨੂੰ ਕੁਝ ਨਾ ਕਹੋ, ਦਲਿਤ ਦੀ ਬਾਂਹ ਵੱਢ ਦਿਓ। ਇੱਕ ਦਲਿਤਾਂ ਦਾ ਮੁੰਡਾ ਯੂਪੀ ਥੋੜੇ ਦਿਨ ਪਹਿਲਾਂ ਖਬਰ ਆਈ ਆ, ਉਹ ਮੰਦਰ ਜਾ ਵੜਿਆ। ਉਹਨਾਂ ਬੇਈਮਾਨ ਉੱਚੀਆਂ ਜਾਤੀਆਂ ਨੇ, ਮੋਦੀ ਦੇ ਬੰਦਿਆਂ ਨੇ ਉਹ ਬੰਦੇ ਦੇ ਸਿਰ ਮੁੰਨਿਆ, ਉਹਦੇ ਸਿਰ ਤੇ ਪਿਸ਼ਾਬ ਕੀਤਾ ਔਰ ਪਿਸ਼ਾਬ ਕਰਕੇ ਉਹਨੂੰ ਕਿਹਾ, ਗੰਦੀ ਨਾਲੀ ਦਾ ਪਾਣੀ ਪੀ ਕੇ ਦਿਖਾ, ਕਿਉਂਕਿ ਤੂੰ ਇਹ ਵੱਡਾ ਗੁਨਾਹ ਕੀਤਾ ਆ। ਇਹ ਮੈਂ ਗੱਲਾਂ ਕੋਲੋਂ ਨਹੀਂ ਕਹਿ ਰਿਹਾ। ਇੱਕ ਬੰਦਾ ਸਧਾਰਨ ਜਾਤੀ ਦਾ ਕਥਾ ਕਰਨ ਚੱਲ ਗਿਆ ਕਿਸੇ ਪਿੰਡ। ਉਸ ਪਿੰਡ ਦੇ ਜਿਹੜੇ ਉੱਚੀ ਜਾਤੀ ਦੇ ਬ੍ਰਾਹਮਣ ਕਹਾਉਂਦੇ ਨਾ ਆਪਣੇ ਆਪ ਨੂੰ, ਉਹ ਬੰਦੇ ਨੂੰ ਕਹਿੰਦੇ ਤੂੰ ਉੱਚੀ ਜਾਤ ਦਾ ਹੋਆ? ਕਹਿੰਦਾ ਜੀ ਨਹੀਂ, ਮੈਂ ਤਾਂ ਇਸ ਜਾਤ ਦਾ ਆ। ਫਿਰ ਤੂੰ ਸਾਡੇ ਪਿੰਡ ਪਾਠ ਕਰਨ ਆਇਆ, ਕਥਾ ਕਰਨ ਆਇਆ? ਉਹਦੀ ਉਹ ਬੇਇੱਜ਼ਤੀ ਕੀਤੀ, ਜਲੂਸ ਕੱਢਿਆ, ਉਹਨੂੰ ਛਿੱਤਰ ਮਾਰ ਕੇ ਪਿੰਡ ਚੋਂ ਬਾਹਰ ਕੱਢ ਦਿੱਤਾ।
ਜਿਹੜੀ ਸਾਨੂੰ ਤਾਂ ਨਾ ਕਥਾ ਕਰਨ ਦਾ ਅਧਿਕਾਰ ਆ, ਨਾ ਸਾਨੂੰ ਮੰਦਰ ਜਾਣ ਦਾ ਅਧਿਕਾਰ ਆ, ਨਾ ਸਾਨੂੰ ਬਰਾਬਰ ਦੇ ਮੰਜੇ ਤੇ ਬਹਿਣ ਦਾ ਅਧਿਕਾਰ ਆ, ਨਾ ਸਾਨੂੰ ਉਹਨਾਂ ਦਾ ਬਰਤਨ ਰੱਖਾ। ਮੋਦੀ ਸਾਨੂੰ ਮੁੜ ਕੇ ਉੱਥੇ ਲਿਜਾਣਾ ਚਾਹੁੰਦਾ ਜਿੱਥੇ ਪਹਿਲਾਂ ਆਪਾਂ ਆਏ ਸਾਂ, ਜਿਹਨੂੰ ਮਨੂਵਾਦੀ ਢਾਂਚਾ ਕਹਿੰਦੇ ਆ, ਜਿਹਦੇ ਵਿਰੁੱਧ ਰਵਿਦਾਸ ਜੀ ਲੜੇ, ਜਿਹਦੇ ਵਿਰੁੱਧ ਬਾਬਾ ਨਾਨਕ ਜੀ ਲੜੇ, ਜਿਹਦੇ ਵਿਰੁੱਧ ਭਗਤ ਸਿੰਘ ਲੜਿਆ, ਜਿਹਦੇ ਖਿਲਾਫ ਗਦਰ ਪਾਰਟੀ ਵਾਲੇ ਲੜੇ ਤੇ ਜਿਹਦੇ ਖਿਲਾਫ ਅੱਜ ਦਾ ਲਾਲ ਝੰਡਾ ਵੀ ਲੜ ਰਿਹਾ। ਆਪਾਂ ਉਹਦੇ ਨਿਆਂਈ ਆ। ਮੋਦੀ ਉੱਥੇ ਲੈ ਕੇ ਜਾਣਾ ਚਾਹੁੰਦਾ। ਮੋਦੀ ਸਾਡੇ ਧਰਮਾਂ ਦੇ ਨਾਂ ਤੇ ਫਾਟਕ ਪਾਉਣਾ ਚਾਹੁੰਦਾ, ਫੁੱਟ ਪਾਉਣਾ ਚਾਹੁੰਦਾ। ਬੀਬੀਆਂ ਆਈਆਂ ਮੇਰੀਆਂ ਭੈਣਾਂ, ਕਮ ਸੇ ਕਮ ਤੀਜਾ ਹਿੱਸਾ ਦੇਖਿਆ ਮੈਂ ਜਿਹੜੇ ਅੰਮ੍ਰਿਤਧਾਰੀ ਆ ਆਈਆਂ, ਮੈਨੂੰ ਚੰਗਾ ਲੱਗਾ। ਅੰਮ੍ਰਿਤਧਾਰੀ ਬੀਬੀਆਂ ਝੰਡਾ ਮੋਢੇ ਤੇ ਲਾਲ ਰੱਖਿਆ ਆ। ਜਿੱਦਣ ਪੰਜਾਬ ਦੇ ਅੰਮ੍ਰਿਤਧਾਰੀਆਂ ਨੇ ਮੋਢੇ ਤੇ ਲਾਲ ਝੰਡਾ ਰੱਖਣਾ ਸ਼ੁਰੂ ਕਰ ਦਿੱਤਾ, ਸਮਝ ਲਓ ਭਾਈ ਲਾਲੋ ਦਾ ਰਾਜ ਆ ਗਿਆ ਪੰਜਾਬ ਚ ਉਦਣ ਹੀ। ਉਹ ਮੈਂ ਖੁਸ਼ ਹੋਇਆ ਵੀ ਇਹ ਬੀਬੀਆਂ ਅੰਮ੍ਰਿਤਧਾਰੀ ਹੋ ਕੇ ਇੱਥੇ ਆਈਆਂ। ਪਰ ਮੈਂ ਬੇਨਤੀ ਕਰਦਾ ਵੀ ਮੋਦੀ ਕੀ ਕਰਨਾ ਚਾਹੁੰਦਾ? ਮੋਦੀ ਚਾਹੁੰਦਾ ਵੀ ਭਾਰਤ ਵਿੱਚ ਲੋਕੀ ਮਨਰੇਗਾ ਵਾਸਤੇ ਨਾ ਲੜਨ, ਲੋਕੀ ਆਪਣੇ ਬੱਚਿਆਂ ਦੀ ਵਿੱਦਿਆ ਵਾਸਤੇ ਨਾ ਲੜਨ, ਲੋਕੀ ਆਪਣੀ ਸਿਹਤ ਸਹੂਲਤਾਂ ਵਾਸਤੇ ਨਾ ਲੜਨ, ਲੋਕੀ ਨਾ ਲੜਨ ਕਿ ਬੁੱਢੇ ਵੇਲੇ ਸਾਨੂੰ ਸਰਕਾਰ ਪੈਸੇ ਦੇਵੇ ਤਾਂ ਕਿ ਅਸੀਂ ਰੱਜ ਕੇ ਰੋਟੀ ਮੰਜੇ ਤੇ ਬਹਿ ਕੇ ਖਾਈਏ। ਕਾਹਦੇ ਤੇ ਲੜੋ ਕਹਿੰਦਾ ਮੋਦੀ? ਇਸ ਗੱਲ ਤੇ ਲੜੋ ਕਿ ਮੁਸਲਮਾਨਾਂ ਦਾ ਬੜਾਂਗਾ ਕਰੋ ਪਹਿਲਾਂ ਸਭ ਤੋਂ, ਮੁਸਲਮਾਨਾਂ ਨੂੰ ਵੱਢੋ, ਇਹ ਦੇਸ਼ ਦੇ ਬੰਦੇ ਨਹੀਂ ਆ। ਉਦੋਂ ਬਾਅਦ ਫਿਰ ਈਸਾਈਆਂ ਦਾ ਬੜਾਂਗਾ ਕੀਤਾ ਕਾਫੀ, ਔਰ ਹੁਣ ਲਗਾਤਾਰ ਦਲਿਤਾਂ ਨਾਲ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ। ਦਲਿਤਾਂ ਦੀਆਂ ਔਰਤਾਂ ਦਾ ਬਹੁਤ ਭਾਰੀ ਬੇਇੱਜ਼ਤੀ ਦੀਆਂ ਘਟਨਾਵਾਂ ਮੈਂ ਜ਼ਿਕਰ ਨਹੀਂ ਕਰ ਸਕਦਾ। ਇਦਾਂ ਦਾ ਮਾਰ ਮਾਇਆ, ਉਹਨਾਂ ਦਾ ਤੰਗ ਕਰਨਾ, ਉਹ ਹੁਣ ਅੱਜ ਕੱਲ੍ਹ ਦਲਿਤਾਂ ਦੁਆਲੇ ਲੱਗਾ ਆ। ਔਰ ਉਦੋਂ ਬਾਅਦ ਮੈਂ ਗੁਰਸਿੱਖਾਂ ਦੀ ਗੱਲ ਕਰ ਰਿਹਾ, ਸਿੱਖਾਂ ਦੀ ਵਾਰੀ ਵੀ ਬੜੀ ਛੇਤੀ ਆ ਰਹੀ ਆ। ਬੇਈਮਾਨ ਮੋਦੀ ਦੀਆਂ ਅੱਖਾਂ ਆ ਕਿ ਮੈਂ ਸਿੱਖੀ ਦਾ ਖਾਤਮਾ ਕਰਨਾ। ਪੰਜਾਬੀਓ, ਜੇ ਮੋਦੀ ਲਗਾਤਾਰ ਰਹਿ ਗਿਆ, ਜੇ ਚਾਲ ਨੂੰ ਨਾ ਪਛਾਣਿਆ, ਤਾਂ ਫਿਰ ਪੰਜਾਬ ਦਾ ਨਾਨਕ ਦੀ ਸਿੱਖੀ ਨਹੀਂ ਪੰਜਾਬ 'ਚ ਰਹੇਗੀ। ਤੁਸੀਂ ਕਹਿੰਦੇ ਹੋਵੋਗੇ ਮੈਂ ਝੂਠ ਤਾਂ ਨਹੀਂ ਮਾਰਦਾ। ਮੈਂ ਤੁਹਾਨੂੰ ਇੱਕ ਕਹਾਣੀ ਦੱਸ ਸਕਦਾ ਇੱਕ ਮਿੰਟ ਵਾਲੀ। ਉਹ ਇਹ ਕਿ ਮੋਦੀ ਦੇ ਬੰਦੇ ਜਿੱਦਾਂ ਅੱਜ ਆਪਾਂ ਇਕੱਠੇ ਹੋਏ ਆ, ਇਕੱਠੇ ਹੋਏ ਉਹ ਤਾਂ ਮੱਧ ਪ੍ਰਦੇਸ਼ ਵਿੱਚ, ਉੱਥੇ ਇੱਕ ਕੁੜੀ ਨੂੰ ਸੱਦ ਲਿਆ, ਕੋਈ ਗਾਇਕਾ ਸੀ ਚੰਗੀ ਗਾਉਂਦੀ। ਉਹ ਲੜਕੀ ਨੂੰ ਕਿਹਾ, ਤੈਨੂੰ ਇਨਾਮ ਦੇਣਾ ਚਾਹੁੰਦੇ ਅਸੀਂ, ਤੂੰ ਗਾਉਂਦੀ ਬਹੁਤ ਸੋਹਣਾ ਆ, ਪਰ ਸਾਨੂੰ ਪਹਿਲਾਂ ਕੋਈ ਭਜਨ ਸੁਣਾ, ਭਜਨ ਗਾ ਕੇ ਸੁਣਾ। ਉਹ ਕੁੜੀ ਆਈ ਸਟੇਜ ਤੇ, ਉਹਨੇ ਭਜਨ ਗਾਇਆ। ਭਜਨ ਉਹ ਗਾਇਆ, ਸ਼ਾਇਦ ਤੁਹਾਨੂੰ ਵੀ ਬਹੁਤ ਸੁਣਿਆ ਹੋਵੇ ਲੋਕਾਂ ਨੇ, ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ, ਈਸ਼ਵਰ ਅੱਲਾ ਤੇਰੇ ਨਾਮ, ਸਭ ਕੋ ਸੰਮਤੀ ਦੇ ਭਗਵਾਨ।
ਇਹ ਆ ਭਜਨ ਜਿਹੜਾ ਮੰਦਰਾਂ 'ਚ ਗਾਇਆ ਜਾਂਦਾ, ਜਿਹੜਾ ਮਹਾਤਮਾ ਗਾਂਧੀ ਗਾਉਂਦਾ ਸੀ। ਅੱਜ ਵੀ ਜੇ ਤੁਸੀਂ ਮੰਦਰਾਂ ਵਿੱਚ ਜਾਓਗੇ, ਤੁਹਾਨੂੰ ਇਹ ਭਜਨ ਗਾਉਂਦੇ ਲੋਕੀ ਮਿਲ ਜਾਣਗੇ। ਪਰ ਜਦੋਂ ਕੁੜੀ ਨੇ ਇਹ ਕਿਹਾ ਵੀ ਰਘੂਪਤੀ ਰਾਘਵ ਰਾਜਾ ਰਾਮ ਦੀ ਲਾਈਨ ਤਾਂ ਕੱਢ ਦਿੱਤੀ, ਗਾਂਹ ਜਾ ਕੇ ਕਿਹਾ ਈਸ਼ਵਰ ਅੱਲਾ ਤੇਰੇ ਨਾਮ, ਤੇ ਮੋਦੀ ਦੇ ਜਿਹੜੇ ਲੱਠ ਧਾਰਿਆ ਨਾ ਬਦਮਾਸ਼ ਆ, ਉੱਠ ਕੇ ਕੁੜੀ ਨੂੰ ਪੈ ਗਿਆ ਵੀ ਸਾਨੂੰ ਦੱਸ ਕੇ ਜਾ ਵੀ ਅੱਲਾ ਕਿੱਥੋਂ ਸ਼ਬਦ ਆ ਗਿਆ, ਅੱਲਾ ਵਿੱਚ ਕਿਉਂ ਬੋਲਿਆ ਤੂੰ? ਉਹ ਕਹਿੰਦੀ ਅੱਲਾ ਤਾਂ ਮੈਂ ਕੋਲੋਂ ਨਹੀਂ ਬੋਲਿਆ, ਇਹ ਤਾਂ ਇਹ ਸ਼ਬਦ ਦੇ ਵਿੱਚ ਲਿਖਿਆ ਆ। ਕਹਿੰਦੇ ਨਹੀਂ, ਅੱਲਾ ਨਹੀਂ ਬੋਲਣ ਦੇਣਾ, ਜੇ ਅੱਲਾ ਬੋਲੇਂਗੀ ਤੇਰੀ ਬੇਇੱਜ਼ਤੀ ਕਰਾਂਗੇ। ਉਹ ਕੁੜੀ ਨੇ ਡਰਦੀ ਨੇ ਮਾਫੀ ਮੰਗ ਲਈ। ਮੈਂ ਪੰਜਾਬ ਦੇ ਲੋਕੋ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਗੁਰੂ ਗ੍ਰੰਥ ਸਾਹਿਬ ਬਾਰੇ ਬਹੁਤ ਗੱਲਾਂ ਹੁੰਦੀਆਂ, ਇਹਦੀ ਬੇਪਤੀ ਹੋ ਰਹੀ ਹੈ, ਜਿਹਨੇ ਕੀਤੀ ਬੇਈਮਾਨ ਨੂੰ ਫੜਿਆ ਜਾਏ, ਲੇਕਿਨ ਸਭ ਤੋਂ ਵੱਡੀ ਬੇਪਤੀ ਕਰਨ ਲਈ ਤਿਆਰੀ ਕਰ ਰਿਹਾ ਦਿੱਲੀ ਦਾ ਰਾਜਾ। ਉਹ ਕਹਿੰਦਾ ਵੀ ਜੇ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਆਏਗਾ ਨਾ ਅੱਲਾ, ਮੈਂ ਫਿਰ ਗ੍ਰੰਥ ਸਾਹਿਬ ਦੇ ਵਿੱਚ ਅੱਲਾ ਸ਼ਬਦ ਨਹੀਂ ਰਹਿਣ ਦੇਵਾਂਗਾ। ਪਰ ਸ਼ਬਦ ਅੱਲਾ ਆਉਂਦਾ ਬਹੁਤ ਵਾਰੀ ਗ੍ਰੰਥ ਸਾਹਿਬ 'ਚ। ਇੱਕ ਥਾਂ ਇਹ ਵੀ ਆਉਂਦਾ, ਕੋਈ ਬੋਲੇ ਰਾਮ ਰਾਮ, ਕੋਈ ਇਲਾਹੇ, ਕੋਈ ਸੇਵੇ ਗੁਸਈਆਂ, ਕੋਈ ਇਲਾਹੇ। ਅੱਲਾ ਸ਼ਬਦ ਇੰਨੀ ਵਾਰੀ ਆਉਂਦਾ। ਔਰ ਅੱਲਾ ਸ਼ਬਦ ਵਰਗੇ ਮੁਸਲਮਾਨਾਂ ਦੀਆਂ ਬਾਣੀਆਂ ਵਿੱਚ ਆ, ਭਗਤ ਫਰੀਦ ਦੀ ਬਾਣੀ ਵਿੱਚ ਆ। ਔਰ ਮੋਦੀ ਦਾ ਜੇ ਰਾਜ ਹੋ ਗਿਆ, ਉਹ ਇਹ ਕਹੂਗਾ ਬਾਣੀ ਵਿੱਚੋਂ ਅੱਲਾ ਸ਼ਬਦ ਕੱਢ ਦਿਓ। ਇਸ ਲਈ ਇਕੱਲਾ ਉਹ ਮਨੂਵਾਦ ਨਹੀਂ ਲਿਆਉਣਾ ਚਾਹੁੰਦਾ, ਇਕੱਲਾ ਮੁਸਲਮਾਨਾਂ ਦਾ ਕਟਾਪਾ ਨਹੀਂ ਚਾੜਨਾ ਚਾਹੁੰਦਾ, ਬਲਕਿ ਉਹ ਭਾਰਤ ਦੇ ਵਿੱਚ ਧਰਮ ਦੇ ਨਾਂ ਤੇ ਦੰਗਾ ਕਰਾਉਣਾ ਚਾਹੁੰਦਾ ਆ। ਉਹ ਮੁਸਲਮਾਨਾਂ ਨੂੰ ਹਿੰਦੂਆਂ ਨਾਲ, ਹਿੰਦੂਆਂ ਨੂੰ ਸਿੱਖਾਂ ਨਾਲ, ਕਿਉਂ? ਤਾਂ ਕਿ ਕਿਤੇ ਮਨਰੇਗਾ ਦੀ ਲੜਾਈ ਨਾ ਲੜ ਲਵੋ, ਕਿਤੇ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਨਾ ਲੜ ਲਵੋ, ਮੇਰਾ ਬੱਚਾ ਪੜ੍ਹੇ, ਕਿਤੇ ਚੰਗੇ ਮਕਾਨ ਬਣਾਉਣ ਦੀ ਮੰਗ ਨਾ ਕਰਦੇ ਹੋ, ਚੰਗਾ ਹੋਵੇ ਤੁਹਾਨੂੰ ਧਰਮ ਦੇ ਨਾਂ ਤੇ ਲੜਾ ਕੇ ਤਮਾਸ਼ਾ ਦੇਖ ਲਓ ਬਹਿ ਕੇ। ਉਹ ਸਾਡੇ ਬੱਚੇ ਮਰਨਗੇ, ਮੋਦੀ ਦਾ ਬੱਚਾ ਨਹੀਂ ਮਰੇਗਾ। ਸਾਡੇ ਬੰਦੇ ਲੜਾਈ 'ਚ ਮਰਨਗੇ, ਉਹਨਾਂ ਦੇ ਬੇਈਮਾਨਾਂ ਦੇ ਬੰਦੇ ਨਹੀਂ ਮਰਨਗੇ। ਇਸ ਲਈ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੋਦੀ ਮਨਰੇਗਾ ਦਾ ਖਾਤਮਾ ਕਰਨਾ ਚਾਹੁੰਦਾ, ਇਹ ਪੈਸੇ ਬਚਾ ਕੇ ਉਹ ਜਿਹੜੇ ਵੱਡੇ ਅੰਬਾਨੀ ਤੇ ਅਡਾਨੀ ਆ ਉਹਨਾਂ ਨੂੰ ਦੇਣੇ ਚਾਹੁੰਦਾ। ਤੇ ਹੁਣ ਤਾਂ ਜੇ ਗਾਹਾਂ ਤੁਰੋਗੇ ਨਾ, ਉਹ ਭਾਰਤ ਦੇ ਪੈਸੇ ਲੁੱਟ ਕੇ ਅਮਰੀਕਾ ਦੇ ਰਾਸ਼ਟਰਪਤੀ ਨੂੰ ਦੇਣਾ ਚਾਹੁੰਦਾ। ਇੰਨਾ ਗੁਲਾਮ ਬਣ ਗਿਆ ਅਮਰੀਕਾ ਦਾ ਕਿ ਅਮਰੀਕਾ ਦੇ ਰਾਸ਼ਟਰਪਤੀ ਦੀਆਂ ਗਾਲਾਂ ਵੀ ਸਹੀ ਜਾਂਦਾ। ਉਹ ਗਾਲਾਂ ਕੱਢਦਾ, ਮੂਹਰੇ ਹੀ ਹੀ ਕਰ ਛੱਡਦਾ, ਕਦੀ ਜੱਫੀ ਪਾ ਲੈਂਦਾ, ਕਦੀ ਕਹਿੰਦਾ ਮੇਰਾ ਯਾਰ ਆ ਉਹ ਰਾਸ਼ਟਰਪਤੀ। ਉਹ ਬਕਵਾਸ ਕਰਦਾ ਰਾਸ਼ਟਰਪਤੀ ਅਮਰੀਕਾ ਦਾ ਜਿਹੜਾ ਸੁਣਿਆ ਨਹੀਂ ਜਾ ਸਕਦਾ। ਇਸ ਲਈ ਮੇਰਾ ਭਾਵ ਕਹਿਣ ਤੋਂ ਇਹ ਆ, ਮਨਰੇਗਾ ਦੀ ਦਿਹਾੜੀ ਲਈ ਲੜੋ, ਮਨਰੇਗਾ ਵਾਸਤੇ ਸਾਰਾ ਸਾਲ ਕੰਮ ਮਿਲੇ ਲੜੋ, ਇਹਦੇ ਵਾਸਤੇ ਲੜੋ ਕਿ ਤੁਹਾਡਾ ਸਾਰੇ ਪਰਿਵਾਰ ਨੂੰ ਕੰਮ ਮਿਲੇ। ਇਹ ਲੜਾਈ ਲੜਨ ਵਾਸਤੇ ਯੂਨੀਅਨ ਨੂੰ ਤਕੜੇ ਕਰੋ, ਪਰ ਨਾਲ ਇਹ ਮੰਨ ਕੇ ਬਣਾ ਕੇ ਚੱਲੋ ਕਿਤੇ ਮਨਰੇਗਾ ਲਈ ਇਹਨਾਂ ਸਰਮਾਏਦਾਰ ਪਾਰਟੀਆਂ ਦੇ ਗਲਾਂ 'ਚ ਹਾਰ ਨਾ ਪਾ ਦਿਓ।
ਕਿ ਸਾਡਾ ਮਨਰੇਗਾ ਤਾਂ ਮਾਨ ਨੇ ਲਾਗੂ ਕੀਤਾ ਜੀ, ਇਸ ਲਈ ਮਾਨ ਦੇ ਗਲ 'ਚ ਹਾਰ ਪਾ ਦਿਓ। ਸਾਡਾ ਮਨਰੇਗਾ ਤਾਂ ਕਾਂਗਰਸੀ ਕਹਿੰਦੇ ਅਸੀਂ ਲਾਗੂ ਕੀਤਾ, ਜਾਂ ਕਹਿ ਦੇਵੇ ਕੋਈ ਅਕਾਲੀ ਅਸੀਂ ਲਾਗੂ ਕੀਤਾ। ਇਸ ਵਾਸਤੇ ਨਾ ਕਰਿਓ, ਕਿਉਂਕਿ ਮਨਰੇਗਾ ਲਾਗੂ ਉਹਨਾਂ ਨੇ ਨਹੀਂ ਕੀਤਾ, ਮਨਰੇਗਾ ਲਾਗੂ ਤੁਹਾਡੇ ਲਾਲ ਝੰਡੇ ਨੇ ਕੀਤਾ, ਲੜਾਈ ਲੜ ਕੇ ਕੀਤਾ। ਲਾਲ ਝੰਡਾ ਨਾ ਹੁੰਦਾ ਤੇ ਮਨਰੇਗਾ ਕਦੀ ਨਾ ਆਉਂਦਾ। ਇਹ ਮਨ ਰੱਖੋ ਆਪਣਾ। ਕਈ ਵਾਰੀ ਸਾਡੇ ਬੰਦੇ ਭੁਲੇਖੇ 'ਚ ਫਸ ਜਾਂਦੇ ਆ, ਸਾਡੀਆਂ ਧੀਆਂ, ਭਾਜੀ ਗੱਲ ਤਾਂ ਤੁਹਾਡੀ ਠੀਕ ਆ, ਪੈਸੇ ਤਾਂ ਦਿੱਲੀਓਂ ਮੋਦੀ ਦੇ ਆਉਂਦੇ ਨਾ। ਪੈਸੇ ਮੋਦੀ ਦੇ ਨਹੀਂ ਏ, ਇਹ ਪੈਸੇ ਤੁਹਾਡੇ ਹੱਡਾਂ 'ਚੋਂ ਕੱਢੇ ਆ, ਇਹ ਤੁਹਾਡੇ ਖੂਨ ਦੇ ਪੈਸੇ ਆ। ਇਹ ਉਹ ਪੈਸੇ ਆ ਜਿਹੜੇ ਖੇਤਾਂ 'ਚੋਂ ਜਿਹੜਾ ਝੋਨਾ ਪੈਦਾ ਕਰਦੇ ਆ, ਜਿਹੜੇ ਜ਼ਮੀਨ 'ਚੋਂ ਲੋਹਾ ਪੈ ਕੱਢਦੇ ਆ, ਜਿਹੜੇ ਕਾਰਾਂ ਬਣਾਉਂਦੇ ਆ, ਜਿਹੜੇ ਬਿਜਲੀ ਪੈਦਾ ਕਰਦੇ ਆ। ਇਹ ਪੈਸੇ ਤੁਹਾਡੇ ਆ ਤੇ ਤੁਹਾਡੇ ਪੈਸੇ ਜੇ ਕੋਈ ਆਉਂਦਾ ਥੋੜ੍ਹਾ ਜਿਹਾ ਹਿੱਸਾ ਤੇ ਉਹ ਦਾਨ ਨਹੀਂ ਕਰਦਾ, ਅਧਿਕਾਰ ਆ ਆਪਣਾ, ਮੇਰਾ ਅਧਿਕਾਰ ਬਣਦਾ ਏ। ਦੁਨੀਆ ਭਰ ਦੇ ਲੋਕ ਬੁੱਢੇ ਵੇਲੇ ਪੈਨਸ਼ਨ ਲੈਂਦੇ ਆ, ਉਹ ਕੋਈ ਮੰਗਤੇ ਥੋੜ੍ਹੋ ਆ। ਸਾਡੀ ਮੰਗ ਆ ਸਾਰੇ ਦੇਸ਼ ਦੇ ਲੋਕਾਂ ਨੂੰ ਪੈਨਸ਼ਨ ਮਿਲੇ। ਇਸ ਲਈ ਮੇਰੀ ਬੇਨਤੀ ਸਿਰਫ ਇਹ ਆ ਵੀ ਆਪਣੀ ਮਨਰੇਗਾ ਦੀ ਲੜਾਈ ਲੜਦਿਆਂ ਲੜਦਿਆਂ ਇਹ ਮਨ ਦੇ ਵਿੱਚ ਕਦੀ ਭਰਮ ਨਾ ਪਾਲਿਓ ਕਿ ਜਿਹੜੀਆਂ ਲੁਟੇਰੀਆਂ ਪਾਰਟੀਆਂ ਉਹ ਸਾਡੀਆਂ ਰਾਖੀ ਕਰਨ ਵਾਲੀਆਂ। ਤੁਹਾਡੀ ਰਾਖੀ ਕਿਹਨੇ ਕਰਨੀ ਆ? ਤੁਹਾਡੀ ਰਾਖੀ ਤੁਹਾਡੇ ਲਾਲ ਝੰਡੇ ਨੇ ਕਰਨੀ ਆ। ਲਾਲ ਝੰਡੇ ਨੇ ਨਹੀਂ ਇਕੱਲਾ ਕਰਨੀ, ਤੁਹਾਡੇ ਵਿਚਾਰਾਂ ਨੇ ਕਰਨੀ। ਜਿਹੜਾ ਤੁਹਾਡੇ ਅੰਦਰ ਗਿਆਨ ਪੈਦਾ ਹੋਇਆ ਨਾ, ਤੁਹਾਡੇ ਗਿਆਨ ਨੇ ਕਰਨੀ ਆ ਰਾਖੀ ਤੁਹਾਡੀ। ਕਿ ਤੁਹਾਡਾ ਗਿਆਨ ਹੀ ਨਹੀਂ ਹੈ, ਕੋਈ ਬੰਦਾ ਕੀਰਤਨ ਕਰਦਾ ਹੋਏਗਾ, ਮੂਹਰੇ ਆਪਣੇ ਵਰਗੇ ਬੈਠੇ ਆ, ਕੀਰਤਨ ਉਹ ਕਰਦਾ ਵੇ ਬੰਦਿਆ ਤੂੰ ਮਾਇਆ ਪਿੱਛੇ ਡੁੱਲ ਗਿਆ, ਇਹ ਮਾਇਆ ਦੇ ਨਾਲ ਨਹੀਂ ਜਾਣੀ। ਮੈਂ ਕਈ ਵਾਰੀ ਕਹਿੰਦਾ ਭਲਿਆ ਮਾਨਸਾ, ਇਹਨਾਂ ਦੇ ਪੱਲੇ ਤਾਂ ਆਟਾ ਨਹੀਂ ਹੈ ਕੋਈ, ਤੂੰ ਮਾਇਆ ਦੱਸਣ ਡਿਆ ਕੋਈ। ਜਿਹਨਾਂ ਕੋਲ ਮਾਇਆ ਉੱਥੇ ਜਾ ਕੇ ਕਹਿ ਨਾ। ਸਾਡੇ ਕੋਲ ਤਾਂ ਰਾਤ ਦੀ ਰੋਟੀ ਦਾ ਮਸਲਾ ਬਣਿਆ ਆ, ਸਬਜ਼ੀ ਰਾਤ ਨੂੰ ਕਿਹੜੀ ਲਿਆਉਣੀ ਆ, ਲੇਕਿਨ ਉੱਥੇ ਅਸੀਂ ਬੈਠੇ ਆ ਕਿਉਂਕਿ ਸਾਡੇ ਦਿਮਾਗ ਦੇ ਗਿਆਨ ਨੂੰ ਖੁੰਢਿਆ ਕਰਨਾ ਚਾਹੁੰਦਾ ਉਹ। ਇਸ ਲਈ ਤੁਸੀਂ ਜਦੋਂ ਆਏ ਹੋ ਇੰਨੀ ਭਾਰੀ ਗਿਣਤੀ 'ਚ ਔਰ ਗਰਮੀ 'ਚ ਆਏ ਹੋ, ਇਹ ਗਿਆਨ ਦਾ ਵਾਧਾ ਕਰੋ। ਬਿਨਾਂ ਗਿਆਨ ਦਾ ਵਾਧਾ ਕੀਤਿਆਂ ਇਹ ਲਾਲ ਝੰਡਾ ਵੀ ਲੈ ਕੇ ਨਹੀਂ ਤੁਰ ਸਕਣਾ ਤੁਸੀਂ। ਕੋਈ ਤੁਹਾਨੂੰ ਪਿੰਡ 'ਚ ਪੁੱਛੂਗਾ ਗਏ ਸੀ ਅੱਜ ਬਠਿੰਡੇ, ਤੁਸੀਂ ਗਏ ਸੀ, ਕੀ ਲੈ ਕੇ ਆਏ ਹੋ? ਭਾਸ਼ਣ ਹੋਏ ਹੋਣੇ ਉੱਥੇ ਇਕੱਲੇ। ਦੇਖੋ ਤੁਸੀਂ ਜਾਇਓ ਨਾ ਮੁੜ ਕੇ, ਐਵੇਂ ਗਰਮੀ 'ਚ ਆਉਣ ਦੀ ਕੀ ਲੋੜ ਆ? ਜੇ ਇਦਾਂ ਦਾ ਵਤੀਰਾ ਤੁਸੀਂ ਧਾਰਨ ਕਰ ਲਿਆ ਨਾ, ਫਿਰ ਤੁਹਾਡੀ ਰਾਖੀ ਕੋਈ ਨਹੀਂ ਕਰ ਸਕੇਗਾ। ਇਹ ਰਾਖੀ ਅਸੀਂ ਨਹੀਂ ਕਰਨੀ, ਤੁਸੀਂ ਨਾਲ ਹੋਵੋਗੇ ਅਸੀਂ ਜਾਨ ਦੀ ਬਾਜ਼ੀ ਲਾ ਦੇਵਾਂਗੇ। ਜੇ ਤੁਸੀਂ ਨਾਲ ਨਾ ਹੋਏ ਤਾਂ ਫਿਰ ਜਾਨ ਦੀ ਬਾਜ਼ੀ ਲਾਉਣ ਦਾ ਸਾਡਾ ਵੀ ਕੀ ਫਾਇਦਾ ਹੋਏਗਾ? ਅਸੀਂ ਤਾਂ ਤਾਂ ਹੀ ਲੜਾਂਗੇ ਨਾ ਤੁਸੀਂ ਨਾਲ ਹੋਵੋਗੇ ਤਾਂ। ਇਸ ਲਈ ਮੈਂ ਅੱਜ ਤੁਹਾਨੂੰ ਸੱਚੀ ਮੁੱਚੀ, ਮੈਨੂੰ ਇਹ ਆਸ਼ਾ ਨਹੀਂ ਸੀ ਇਸ ਲੈਵਲ ਦੇ ਵੀ ਐਡਾ ਵੱਡਾ ਇੱਕ ਸਧਾਰਨ ਜਿਹਾ ਇਕੱਠ ਅਸੀਂ ਕਰਨਾ ਚਾਹੁੰਦੇ ਹਾਂ, ਤੁਸੀਂ ਏਡੀ ਵੱਡੀ ਗਿਣਤੀ 'ਚ ਆਏ ਹੋ। ਅੱਜ ਦੇ ਇਕੱਠ ਤੋਂ ਬਾਅਦ ਇਹਨਾਂ ਜ਼ਿਲ੍ਹਿਆਂ ਦਾ ਕੋਈ ਪਿੰਡ ਨਾ ਬਚੇ ਜਿੱਥੇ ਦੀਆਂ ਭੈਣਾਂ ਤੇ ਮਰਦਾਂ ਨੂੰ ਤੁਸੀਂ ਇਕੱਠੇ ਨਾ ਕਰੋ।
ਜਾਓ, ਗੁਆਂਢੀ ਮੁੰਡੇ ਜਾਵੇ, ਮੁੰਡਾ ਕੋਈ ਨੌਜਵਾਨ ਜਾਵੇ, ਸਾਡੀ ਧੀ ਜਾਵੇ, ਤੁਸੀਂ ਵੀ ਭੈਣੋ ਇਕੱਠੀਆਂ ਹੋਵੋ, ਅਸੀਂ ਇਕੱਠੀਆਂ ਹੋ ਗਈਆਂ। ਇਸੇ ਤਰ੍ਹਾਂ ਫਿਰ ਪਿੰਡਾਂ ਵਿੱਚ ਆਪਣੀ ਯੂਨੀਅਨ ਦੇ ਮੈਂਬਰ ਬਣਾਓ ਲੋਕਾਂ ਨੂੰ, ਉਹਨਾਂ ਨੂੰ ਇਕੱਠਿਆਂ ਕਰੋ। ਫਿਰ ਲੜਾਈ ਜਦੋਂ ਹੁੰਦੀ ਨਾ, ਫਿਰ ਲੜਾਈ ਦੇ ਪਿੱਛੇ ਨਾ ਹਟਿਆ ਕਰੋ। ਲੜਾਈ ਲੜਨ ਵੇਲੇ ਤਾਂ ਜਾਨ ਦੀ ਬਾਜੀ ਲਾ ਦਿਓ ਬਹਿ ਕੇ, ਭਾਵੇਂ ਕੁਝ ਹੋ ਜਾਵੇ। ਮੈਂ ਇਹ ਕਹਿਣਾ ਬਈ ਜਿੱਦਾਂ ਦੀ ਆਪਾਂ ਜ਼ਿੰਦਗੀ ਜੀਨੇ ਨਾ, ਇਹਦੇ ਨਾਲੋਂ ਸ਼ਹੀਦੀ ਪ੍ਰਾਪਤ ਕਰਨਾ ਔਖਾ ਨਹੀਂ। ਨਾ ਰੱਜਵੀਂ ਰੋਟੀ ਖਾਧੀ ਜ਼ਿੰਦਗੀ 'ਚ ਕਦੀ, ਨਾ ਕਦੀ ਰੱਜ ਕੇ ਫਲ ਖਾਧਾ, ਨਾ ਕਦੀ ਫਿਕਰਾਂ ਤੋਂ ਮੁਕਤ ਹੋਏ ਆ। ਬੱਚੀ ਦਾ ਵਿਆਹ ਕੀਤਾ ਤੇ ਕਰਜ਼ਾ ਚੜ੍ਹ ਜਾਂਦਾ, ਮੀਂਹ ਪੈਂਦਾ ਤੇ ਮਕਾਨ ਚੋਂਦਾ ਆ। ਇੱਦਾਂ ਦੀ ਜ਼ਿੰਦਗੀ ਜਿਹੜੀ ਆ, ਉਹ ਤਾਂ ਹੀ ਬਦਲੇਗੀ ਜੇ ਇਕੱਠੇ ਹੋ ਕੇ ਲੜਾਂਗੇ ਤਾਂ। ਇਸ ਲਈ ਮੈਨੂੰ ਪੂਰਾ ਭਰੋਸਾ ਆ ਕਿ ਤੁਸੀਂ ਇਹ ਬੇਨਤੀਆਂ ਪ੍ਰਵਾਨ ਕਰੋਗੇ ਔਰ ਮੈਂ ਤੁਹਾਨੂੰ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ। ਮਨਰੇਗਾ ਵਰਕਰ ਯੂਨੀਅਨ ਦਾ ਨਾਅਰਾ, ਮਨਰੇਗਾ ਵਰਕਰ ਯੂਨੀਅਨ ਦਾ ਝੰਡਾ ਕੱਲੇ ਕੱਲੇ ਪਿੰਡਾਂ 'ਚ ਘਰ ਘਰ ਜਾਣਾ ਚਾਹੀਦਾ, ਤਾਂ ਕਿ ਲੋਕਾਂ ਦਾ ਏਕਾ ਹੋਵੇ। ਤੁਹਾਡੇ ਕੋਲ ਸਭ ਤੋਂ ਵੱਡਾ ਹਥਿਆਰ ਲੜਨ ਦਾ ਏਕਾ ਆ। ਇਹ ਏਕੇ ਦੇ ਸਾਹਮਣੇ ਬੰਬਾਂ ਦਾ ਮੁਕਾਬਲਾ ਨਹੀਂ ਹੁੰਦਾ, ਇਹਦੇ ਸਾਹਮਣੇ ਪੁਲਿਸ ਕੁਝ ਨਹੀਂ ਕਰ ਸਕਦੀ। ਅਸੀਂ ਲੱਖਾਂ ਦੀ ਗਿਣਤੀ ਹੋਵਾਂਗੇ, ਹਜ਼ਾਰਾਂ ਨੇ ਸਾਡਾ ਟਾਕਰਾ ਕੀ ਕਰਨਾ? ਪਰ ਜੇ ਤੁਸੀਂ ਸੈਂਕੜਿਆਂ 'ਚ ਹੋਏ, ਉਹ ਲੱਖਾਂ 'ਚ ਹੋ ਗਿਆ, ਹਜ਼ਾਰਾਂ 'ਚ ਹੋ ਗਿਆ, ਫਿਰ ਟਾਕਰਾ ਨਹੀਂ ਹੋਏਗਾ। ਇਸ ਲਈ ਮੈਨੂੰ ਪੂਰਾ ਆਸ ਆ, ਜਦ ਅੱਜ ਤੁਸੀਂ ਆਈਆਂ ਮੇਰੀਆਂ ਮਾਵਾਂ, ਭੈਣਾਂ, ਧੀਆਂ, ਇਹ ਭਰਾ ਮੇਰੇ ਆਏ ਆ, ਇਹ ਏਕਾ ਹੋਰ ਮਜ਼ਬੂਤ ਕਰੋ। ਔਰ ਇਹ ਲੜਾਈ ਜੇ ਨਾ ਲੜ ਸਕੇ ਨਾ, ਮਨੁੱਖ ਦਾ ਜੀਵਨ ਦੁਬਾਰਾ ਨਹੀਂ ਮਿਲਦਾ, ਐਨੇ ਜ਼ਿੰਦਗੀ ਨਿਕਲ ਜਾਏਗੀ ਆਪਣੀ। ਇਹ ਗ੍ਰੰਥ ਸਾਹਿਬ 'ਚ ਵੀ ਲਿਖਿਆ ਨਾ, ਕਈ ਕਹਿੰਦੇ ਦੁਬਾਰਾ ਜੰਮੋਗੇ ਨਹੀਂ, ਗ੍ਰੰਥ ਸਾਹਿਬ ਕਹਿੰਦਾ ਨਹੀਂ ਜੰਮੋਗੇ। ਮਾਨਸ ਜਨਮ ਦੁਰਲੱਭ ਹੈ, ਮਿਲੇ ਨਾ ਬਾਰੰਬਾਰ, ਜਿਉਂ ਫਲ ਪਾਕੇ ਭੋਏ ਗਏ, ਬਹੁਰ ਨਾ ਲਾਗੇ ਡਾਰ। ਜਿੱਦਾਂ ਫਲ ਅੰਬ ਪੱਕਿਆ ਜ਼ਮੀਨ ਨਾਲ ਡਿੱਗ ਤੇ ਮੁੜ ਕੇ ਨਹੀਂ ਲੱਗਦਾ ਨਾ, ਦੁਬਾਰਾ ਜਨਮ ਨਹੀਂ ਮਿਲਣਾ। ਤਾਂ ਜੇ ਦੁਬਾਰਾ ਜਨਮ ਨਹੀਂ ਮਿਲਣਾ, ਫਿਰ ਭੁੱਖਮਰੀ ਜ਼ਿੰਦਗੀ ਕਾਹਦੀ ਜੀਣੀ ਯਾਰੋ ਬਹਿ ਕੇ? ਮੇਰੀ ਉਹ ਧੀਓ, ਫਿਰ ਅਣਖ ਦੀ ਜ਼ਿੰਦਗੀ ਜੀਓ ਨਾ ਬਹਿ ਕੇ। ਤੇ ਅਣਖ ਦੀ ਜ਼ਿੰਦਗੀ ਜੀਣ ਵਾਸਤੇ ਫਿਰ ਕੁਝ ਕਰਨਾ ਪੈਂਦਾ, ਕੁਝ ਲੜਨਾ ਪੈਂਦਾ। ਅੰਦਾਜ਼ਾ ਲਾਓ ਗੋਬਿੰਦ ਸਿੰਘ ਦੇ ਬੱਚਿਆਂ ਦਾ, ਉਮਰਾਂ ਕਿੰਨੀਆਂ ਕੁ ਸੀ ਉਹਨਾਂ ਦੀਆਂ? ਕਿਤੇ ਹਾਲੇ ਪੂਰੀਆਂ ਉਮਰਾਂ ਵਾਲੇ ਵੀ ਨਹੀਂ ਸੀ ਬਣੇ। ਸੱਤ ਸਾਲ ਦਾ, ਪੰਜ ਸਾਲ ਦਾ, ਕੀ ਹੋਇਆ? ਨੀਹਾਂ ਵਿੱਚ ਚੁਣੇ ਗਏ, ਮੈਦਾਨੇ ਜੰਗ 'ਚ ਗੋਲੀਆਂ ਖਾ ਕੇ ਸ਼ਹੀਦ ਹੋਏ। ਇਹ ਆ ਸਾਡਾ ਇਤਿਹਾਸ। ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦਾ ਸੀ, ਲੋਕਾਂ ਦੇ ਵਾਸਤੇ ਫਾਂਸੀ ਲੱਗ ਗਿਆ। ਭਗਤ ਸਿੰਘ ਇੱਕੀ ਸਾਲ ਦਾ ਸੀ ਜਿਹੜਾ ਫਾਂਸੀ ਲੱਗ ਗਿਆ, ਇੱਕੀ ਚੌਵੀ ਦਾ, ਚੌਵੀ ਸਾਲ ਦਾ, ਇਕੱਤੀ ਸੰਨ 'ਚ ਚੌਵੀ ਸਾਲ ਦਾ ਮੁੰਡਾ। ਸਾਡੇ ਚੌਵੀ ਸਾਲ ਦਾ ਮੁੰਡਾ ਕੋਈ ਨਹੀਂ ਬੈਠਾ, ਕਿਉਂਕਿ ਅਸੀਂ ਹਾਲੇ ਮੁੰਡਿਆਂ ਨੂੰ ਆਪਣੇ ਨਾਲ ਨਹੀਂ ਨਾ ਲਿਆ ਰਹੇ। ਯਤਨ ਕਰਿਆ ਕਰੀਏ ਮੁੰਡੇ ਤੇ ਕੁੜੀਆਂ ਨੂੰ ਵੀ ਨਾਲ ਲਿਆਏ। ਜੇ ਮੁੰਡੇ ਤੇ ਕੁੜੀਆਂ ਨਾਲ ਨਾ ਲਿਆਂਦੇ ਨਾ, ਉਹਨਾਂ ਨੇ ਸਮੈਕੀਏ ਬਣ ਜਾਣਾ, ਫਿਰ ਫਿਰ ਨਸ਼ਾ ਚੱਲ ਜਾਣਾ, ਫਿਰ ਆਪਾਂ ਰੋਵਾਂਗੇ। ਯਤਨ ਕਰੀਏ ਬਹਿ ਕੇ। ਪਰ ਮੈਂ ਤੁਹਾਨੂੰ ਇਹ ਗੱਲ ਕਹਿ ਕੇ ਮੁਕਾਉਣਾ ਚਾਹੁੰਦਾ ਕਿ ਜੇ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ ਨਾ, ਤਾਂ ਫਿਰ ਐਵੇਂ ਹੀ ਭੰਗ ਦੇ ਪਹਾੜੇ ਨਾ ਗਵਾਵੋ, ਬੇਅਣਖੇ ਹੋ ਕੇ ਨਾ ਕੱਟੋ। ਆਪਣੇ ਹੱਕਾਂ ਲਈ ਜੂਝਦਿਆਂ ਹੋਇਆਂ ਐਨ ਮੈਦਾਨ ਚ ਆਓ, ਸਾਰੀ ਉਮਰ ਸਿਰ ਉੱਚਾ ਕਰਕੇ ਚੱਲੋਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਧੰਨਵਾਦ ਕਰਦਾ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।